ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭੱਟੀ ਲਵਲੀ। ਸੋ ਹਰ ਵਾਰ ਦੀ ਤਰ੍ਹਾਂ ਇੱਕ ਅਜਿਹੀ ਸ਼ਖਸੀਅਤ ਨੂੰ ਲੈ ਕੇ ਫੇਰ ਤੁਹਾਡੇ ਰੂਬਰੂ ਹੋਇਆ। ਮੈਂ ਗੱਲ ਕਰਨ ਲੱਗਿਆ ਬਾਈ ਚੀਮਾ ਜੀ ਦੀ। ਸਵਾਗਤ ਹੈ ਬਾਈ ਜੀ।
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ। ਸਾਡੇ ਸਤਿਕਾਰਯੋਗ ਭੱਟੀ ਲਵਲੀ ਜੀ ਕਾਫੀ ਕਲਾਕਾਰਾਂ ਦੀ ਇੰਟਰਵਿਊ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਰੂਬਰੂ ਕਰਦੇ ਆ। ਉਸ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ, ਜਿੰਨੇ ਵੀ ਮੇਰੇ ਵੀਰ NRI ਮੇਰੀ ਇੰਟਰਵਿਊ ਨੂੰ ਦੇਖਦੇ ਆ, ਮੇਰੇ ਪੰਜਾਬੀ ਵੀਰ ਦੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੱਥ ਜੋੜ ਕੇ। ਤੇ ਹਾਂਜੀ ਭੱਟੀ ਸਾਹਿਬ ਜੀ, ਦੱਸੋ।
ਬਹੁਤ ਬਹੁਤ ਮਿਹਰਬਾਨੀ ਭਾਜੀ। ਭਾਜੀ, ਪਹਿਲਾਂ ਬਾਈ ਚੀਮਾ ਗਾਇਕ ਤੇ ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਵੀ ਤੁਹਾਡੀ ਐਂਟਰੀ ਹੋ ਚੁੱਕੀ ਆ।
ਹਾਂਜੀ, ਹਾਂਜੀ ਬਾਈ ਜੀ।
ਗਾਇਕੀ ਦਾ ਸਫ਼ਰ ਕਿਹੜੇ ਸੰਨ 'ਚ ਸ਼ੁਰੂ ਕਰਿਆ, ਪਹਿਲਾਂ ਇਹ ਦੱਸੋ।
ਗਾਇਕੀ ਦਾ ਸਫ਼ਰ ਭਾਜੀ, ਮੈਂ ਜਦੋਂ ਸਕੂਲ ਟਾਈਮ ਪੜ੍ਹਦਾ ਸੀਗਾ, ਸਕੂਲਾਂ ਦੇ ਵਿੱਚ ਸਾਡੇ ਕੈਂਪ ਲੱਗਦੇ ਹੁੰਦੇ ਸੀਗੇ NSS ਦੇ, ਤੇ ਉੱਥੇ ਸ਼ਬਦ ਗਾਇਨ ਵੀ ਕਰਦੇ ਸੀਗੇ। ਤੇ ਮਤਲਬ ਗੀਤਾਂ ਦਾ ਮੌਕਾ ਵੀ ਮਿਲਦਾ ਸੀਗਾ, ਜਿੱਦਾਂ ਕਿ ਸਾਡੇ ਅੱਜ ਦੇ ਮੁੱਖ ਜਿਹੜੇ ਕਿ CM ਸਾਹਿਬ ਭਗਵੰਤ ਮਾਨ ਜੀ, ਅੱਛਾ ਜੀ। ਉਹਨਾਂ ਦੇ ਨਾਲ ਵੀ ਸਟੇਜਾਂ ਕੀਤੀਆਂ। ਕਰਮਜੀਤ ਅਨਮੋਲ ਬਾਈ ਜੀ, ਉਹਨਾਂ ਨਾਲ ਵੀ ਅਸੀਂ ਟੂਰਨਾਮੈਂਟਾਂ ਤੇ ਇਕੱਠੇ ਹੁੰਦੇ ਰਹਿੰਦੇ ਸੀਗੇ। ਤੇ ਸਾਰੇ ਜਾਣਦੇ ਆ ਭਰਾ ਨੂੰ। ਤੇ ਇਸ ਕਰਕੇ ਬਾਈ ਜੀ, ਗਾਇਕੀ ਦਾ ਦੌਰ ਮੈਂ ਹੌਲੀ ਹੌਲੀ ਗੁਰਦੁਆਰਾ ਸਾਹਿਬ ਕੀਰਤਨ ਵੀ ਕਰਦੇ ਰਹੇ, ਉਸ ਤੋਂ ਬਾਅਦ ਟੂਰਨਾਮੈਂਟਾਂ ਤੇ ਵੀ ਗਾਉਂਦੇ ਰਹੇ, ਤੇ ਫਿਰ ਕੈਸਟ ਲਾਈਨ ਦੇ ਵਿੱਚ ਆਏ, ਕੈਸਟਾਂ ਵੀ ਕੱਢੀਆਂ ਭਾਜੀ।
ਤੇ ਭਾਜੀ, ਜਿਹੜਾ CM Bhagwant Mann ਸਾਹਿਬ ਦੀ ਤੁਸੀਂ ਗੱਲ ਕਰੀ ਆ, ਉਹਨਾਂ ਨਾਲ ਕੀ ਤੁਸੀਂ ਸਿੰਗਿੰਗ ਬੇਸ ਤੇ ਜਾਂ ਲਾਈਵ ਕਿੱਦਾਂ ਕੀ ਪ੍ਰੋਗਰਾਮ ਲਾਉਂਦੇ ਹੁੰਦੇ ਸੀ?
ਉਹ ਭਾਜੀ ਇਸ ਤਰ੍ਹਾਂ ਹੁੰਦਾ ਸੀਗਾ ਵੀ ਜਿੱਦਾਂ ਕੋਈ ਸਕੂਲ ਦੇ ਵਿੱਚ ਕੈਂਪ ਲੱਗਦਾ, ਸਾਡੇ ਪਿੰਡ ਪੜ੍ਹਦੇ ਰਹੇ ਉਹ ਚੀਮਾ ਮੰਡੀ ਵਿਖੇ। ਅੱਛਾ। ਤੇ ਉੱਥੇ ਫਿਰ ਕੈਂਪ ਦੇ ਵਿੱਚ ਸਾਨੂੰ ਅਲੱਗ-ਅਲੱਗ ਟਾਈਮ ਦੇ ਕੇ ਮਤਲਬ ਜੋ ਵੀ ਸਾਡੇ ਤੋਂ ਪ੍ਰੋਗਰਾਮ ਕਰਵਾਉਂਦੇ ਸੀਗੇ। ਤੇ ਉਦੋਂ ਵੀ ਬਾਈ ਜੀ ਮਿਲਦੇ ਹੁੰਦੇ ਸੀਗੇ ਭਗਵੰਤ ਮਾਨ ਸਾਹਿਬ, ਤੇ ਕਰਮਜੀਤ ਅਨਮੋਲ ਬਾਈ ਜੀ ਸਾਨੂੰ ਟੂਰਨਾਮੈਂਟਾਂ ਤੇ ਮਿਲਦੇ ਸੀ, ਇਕੱਠੇ ਹੀ ਗਾਉਂਦੇ ਹੁੰਦੇ ਸੀਗੇ ਅਸੀਂ।
ਤੇ ਤੁਹਾਡਾ ਉਹਨਾਂ ਨਾਲ ਕੰਮ ਗਾਉਣ ਦਾ ਹੁੰਦਾ ਸੀ ਜਾਂ ਕਿੱਦਾਂ, ਕੀ ਹਿਸਾਬ ਕਿਤਾਬ ਸੀ?
ਸਾਡਾ ਕੰਮ ਬਾਈ ਇਹ ਹੁੰਦਾ ਸੀਗਾ, ਸਟੇਜਾਂ ਤੇ ਸ਼ੋਅ ਇਕੱਠੇ ਹੁੰਦੇ ਸੀਗੇ ਸਾਡੇ।
ਠੀਕ ਹੈ।
ਯਾਨੀ ਕਿ ਉਹ ਆਪਣਾ ਟਾਈਮ ਲਾਉਂਦੇ ਸੀਗੇ, ਮੈਂ ਆਪਣਾ ਲਾਉਂਦਾ ਸੀਗਾ।
ਵੀ ਸਟੇਜ ਸਾਂਝੀ ਕਰੀ ਹੋਈ ਹੈ ਉਹਨਾਂ ਨੇ।
ਸਟੇਜ ਸਾਂਝੀ ਕਰੀ ਹੋਈ ਹੈ ਭਾਜੀ, ਬਿਲਕੁਲ, ਬਿਲਕੁਲ।
ਠੀਕ, ਠੀਕ, ਠੀਕ।
ਹਾਂਜੀ।
ਤੇ ਇੱਕ ਜਿਹੜੀ ਗੱਲ ਆਪਾਂ ਗੱਲ ਕਰਦੇ ਕਰਦੇ ਇੱਕ ਗੱਲ ਸ਼ੇਅਰ ਹੋਈ ਸੀ, ਬਾਈ ਧਰਮਪ੍ਰੀਤ।
ਹਾਂਜੀ, ਹਾਂਜੀ।
ਮਹਾਨ ਕਲਾਕਾਰ।
ਹਾਂਜੀ, ਹਾਂਜੀ ਬਾਈ ਜੀ।
ਸੁਰੀਲੀ ਆਵਾਜ਼ ਦੇ ਮਾਲਕ।
ਜੀ ਬਾਈ।
ਸੈਡ ਸੌਂਗ ਗੀਤਾਂ ਦੇ ਕਿੰਗ।
ਕਿੰਗ ਜੀ।
ਤੇ ਉਹਨਾਂ ਨਾਲ ਤੁਸੀਂ ਕੀ ਕੰਮ ਕਰਿਆ?
ਉਹਨਾਂ ਨਾਲ ਭਾਜੀ ਸਾਡੇ ਕੋਮਲ ਸੁਨਾਮੀ ਬਾਈ ਜੀ ਹੁੰਦੇ ਸੀਗੇ। ਕੋਮਲ ਸੁਨਾਮੀ ਦੇ ਜਰੀਏ ਬਾਈ ਜੀ ਮੈਂ ਬਾਈ ਧਰਮਪ੍ਰੀਤ ਨੂੰ, ਭਿੰਦਰ ਡੱਬਵਾਲੀ ਨੂੰ, ਉਹਨਾਂ ਨੂੰ ਮਿਲਿਆ ਜੀ। ਉਹਨਾਂ ਦੇ ਨਾਲ ਜਦੋਂ ਭਾਈ ਆਪਣੇ ਧਰਮਪ੍ਰੀਤ ਬਾਈ ਜੀ ਮਿਲਦੇ ਸੀਗੇ, ਗਾਉਂਦੇ ਸੀਗੇ, ਮੈਂ ਉਹਨਾਂ ਦੇ ਨਾਲ ਯਾਨੀ ਕਿ ਢੋਲਕੀ ਵਗੈਰਾ ਵਜਾ ਦਿੰਦਾ ਸੀਗਾ। ਉਹ ਰਿਆਜ਼ ਕਰਦੇ ਹੁੰਦੇ ਸੀਗੇ। ਤੇ ਭਿੰਦਰ ਡੱਬਵਾਲੀ ਭਾਜੀ ਬਹੁਤ ਅੱਛੇ ਇਨਸਾਨ ਨੇ, ਜਿਨ੍ਹਾਂ ਨੂੰ ਮੈਂ ਮਿਲ ਕੇ ਤੇ ਵਧੀਆ ਲੱਗਦਾ ਸੀਗਾ। ਉਹ ਵੀ ਕਲਾਕਾਰਾਂ ਨੂੰ ਬਹੁਤ ਪ੍ਰਮੋਟ ਕਰਦੇ ਸੀਗੇ। ਤੇ ਇਸ ਕਰਕੇ ਭਾਜੀ ਮੈਂ ਧਰਮਪ੍ਰੀਤ ਬਾਈ ਜੀ ਨੂੰ ਤੇ ਭਿੰਦਰ ਡੱਬਵਾਲੀ ਨੂੰ ਤੇ ਆਪਣੇ ਹਰਦੇਵ ਮਾਹੀ ਨੰਗਲ ਜੀ, ਕਾਫੀ ਹੋਰ ਵੀ ਸਿੰਗਰ ਉੱਥੇ ਆਉਂਦੇ ਸੀਗੇ ਤੇ ਉਹਨਾਂ ਨਾਲ ਜਾਣ ਪਛਾਣ ਬਾਈ ਜੀ ਤਾਂ ਵਧੀ ਸੀ।
ਇਹ ਕਿਹੜੇ ਸੰਨ ਦੀ ਗੱਲ ਹੋਣੀ ਹੈ ਭਾਜੀ?
ਇਹ ਤਾਂ ਭਾਜੀ ਮੈਨੂੰ ਲੱਗਦਾ 92-93 ਦੀ ਗੱਲ ਹੈ ਭਾਜੀ।
ਬਹੁਤ ਪੁਰਾਣੀ।
ਬਹੁਤ ਪੁਰਾਣੀ ਗੱਲ ਕਹਿ ਲਈਏ ਆਪਾਂ।
ਤੇ ਉਸ ਤੋਂ ਬਾਅਦ ਭਾਈ ਗਾਇਕੀ ਦਾ ਦੌਰ ਇਸੇ ਤਰ੍ਹਾਂ ਪ੍ਰੋਗਰਾਮ ਵਗੈਰਾ ਕਰਦੇ ਕਰਦੇ ਫਿਰ ਸਾਡੇ ਸਤਿਕਾਰਯੋਗ ਬਾਈ ਭੱਟੀ ਸਾਹਿਬ ਨੂੰ ਮਿਲੇ, ਜਿੱਦਾਂ ਕਿ ਤੁਹਾਡਾ ਬਹੁਤ ਪਿਆਰ ਮਿਲਿਆ, ਤੁਸੀਂ ਵੀ ਮੈਨੂੰ ਫਿਲਮ ਲਾਈਨ ਦੇ ਵਿੱਚ ਪਾਇਆ। ਨਹੀਂ ਤਾਂ ਮੈਂ ਆਪਣੀ ਗਾਇਕੀ ਵਗੈਰਾ ਭਾਜੀ ਭੁੱਲ ਗਿਆ ਸੀਗਾ, ਛੱਡ ਗਿਆ ਸੀ ਵੀ ਯਾਰ ਨਹੀਂ, ਗਾਇਕੀ ਨਹੀਂ ਕਰਨੀ, ਕਿਉਂਕਿ ਗਾਇਕੀ ਦੇ ਵਿੱਚ ਬਹੁਤ ਕੁਝ ਚੀਜ਼ਾਂ ਦੀ ਲੋੜ ਹੁੰਦੀ ਹੈ।
ਇਹ ਤੁਹਾਡੀ ਗੱਲ ਮੈਂ ਵਿਚਾਲੇ ਟੋਕਦਾ, ਛੱਡ ਗਏ ਸੀ, ਛੱਡਣ ਦਾ ਕਾਰਨ ਕੀ ਬਣਿਆ?
ਛੱਡਣ ਦਾ ਕਾਰਨ ਭਾਜੀ ਇੱਕੋ ਹੀ ਸੀਗਾ, ਕਿਉਂਕਿ ਕਲਾਕਾਰ ਨੂੰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪੈਸੇ ਦੀ ਬਹੁਤ ਲੋੜ ਆ, ਜਿਹਦੇ ਕਰਕੇ ਮੈਂ ਪਿੱਛੇ ਰਹਿ ਗਿਆ। ਜਿਵੇਂ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੂੰ ਵਧੀਆ ਸਪੋਰਟ ਜਰਨੈਲ ਘੁਮਾਣ ਵਰਗਿਆਂ ਦੀ ਮਿਲੀ ਤੇ ਕਰਮਜੀਤ ਅਨਮੋਲ ਜੀ ਨੂੰ ਵੀ, ਉਹਨਾਂ ਦੇ ਕਾਫੀ ਅੱਛੇ ਸਿੰਗਰ ਸਾਡੇ ਕੁਲਦੀਪ ਮਾਣਕ ਜੀ, ਉਹਨਾਂ ਦੇ ਮਾਮਾ ਜੀ ਸੀ, ਉਹਨਾਂ ਨੂੰ ਸਪੋਰਟ ਆਲਰੇਡੀ ਗਾਇਕੀ ਦੇ ਵਿੱਚੋਂ ਮਿਲਦੀ ਸੀ।
ਜਾਣੀ ਜਿੰਨੇ ਮਾਰਕੀਟ ਦੇ ਵਿੱਚ ਥੰਮ ਬੰਦੇ ਕਹਿ ਲਓ, ਸੀਨੀਅਰ ਬੰਦੇ ਕਹਿ ਲਓ, ਉਹਨਾਂ ਨਾਲ ਤੁਹਾਡੀ ਬਹਿਣੀ ਉੱਠਣੀ ਰਹੀ ਆ।
ਹਾਂਜੀ ਹਾਂਜੀ, ਬਹਿਣੀ ਉੱਠਣੀ ਰਹੀ ਹੈ ਭਾਜੀ। ਵਧੀਆ, ਬਹੁਤ ਅੱਛੇ ਇਨਸਾਨ ਨੇ ਸਾਰੇ, ਜਿਨ੍ਹਾਂ ਨੂੰ ਮੈਂ ਮਿਲਦਾ ਰਿਹਾ, ਬਹੁਤ ਵਿਚਾਰੇ ਰਿਸਪੈਕਟਡ ਯੋਗ ਨੇ ਤੇ ਉਹਨਾਂ ਦਾ ਬਹੁਤ ਮੈਨੂੰ ਪਿਆਰ ਮਿਲਿਆ। ਜਦੋਂ ਵੀ ਮਿਲਦੇ ਆ, ਵਧੀਆ ਮਿਲਦੇ ਆ।
ਠੀਕ ਹੈ।
ਤੇ ਇਸੇ ਤਰ੍ਹਾਂ ਬਾਈ ਸਾਡਾ ਸਮਾਂ ਚੱਲਦਾ ਰਿਹਾ।
ਤੇ ਹੁਣ ਤੱਕ ਤੁਸੀਂ ਕਿੰਨੇ ਕੁ ਗਾਣੇ ਰਿਕਾਰਡ ਕਰੇ, ਜਾਂ ਜੇ ਤੁਸੀਂ 92 ਦੀ ਗੱਲ ਕਰਦੇ ਹੋ, ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਹੀਂ ਸੀ।
ਨਹੀਂ ਜੀ।
ਤੇ ਡੈਕ ਦੀਆਂ ਕੈਸਟਾਂ ਜਾਂ ਸੀਡੀ ਦੀਆਂ ਕੈਸਟਾਂ ਚੱਲਦੀਆਂ ਸੀ, ਉਹ ਤੁਹਾਡੀਆਂ ਆਈਆਂ?
ਹਾਂਜੀ ਹਾਂਜੀ ਭਾਜੀ, ਮੇਰੀ ਜਦੋਂ ਆਪਾਂ ਟੇਪ ਰਿਕਾਰਡ ਦੇ ਵਿੱਚ ਕਹਿੰਦੇ ਕੈਸਟ ਰੀਲ ਪਾਉਂਦੇ, ਰੀਲ ਕਹਿੰਦੇ ਸੀ ਅਸੀਂ।
ਅੱਛਾ ਜੀ।
ਵੀ ਰੀਲਾਂ ਦੇ ਵਿੱਚ ਮੇਰੀ ਆਈ ਸੀ ਸਭ ਤੋਂ ਪਹਿਲੀ ਕੈਸਟ ਭਾਜੀ, ਨੀਲੇ ਬਗਲੇ ਚਿੱਟੇ ਮੋਰ।
ਅੱਛਾ ਜੀ।
ਇਹ ਕਮੇਡੀ ਕੈਸਟ ਸੀ ਭਾਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਭਾਜੀ ਫਿਰ ਇੱਕ ਕੈਸਟ ਆਈ ਸੀ ਮੇਰੀ ਚੁੱਪ ਕਰ ਨਣਦੇ, ਉਹ ਯਾਨੀ ਕਿ ਸੋਲੋ Song ਸੀਗੇ। ਯਾਨੀ ਕਿ ਧਰਮਪ੍ਰੀਤ ਬਾਈ ਤੋਂ ਬਾਅਦ ਫਿਰ ਮੈਂ ਉਹ ਕੈਸਟ ਕੀਤੀ ਸੀਗੀ ਚੁੱਪ ਕਰ ਨਣਦੇ।
ਠੀਕ ਹੈ।
ਯਾਨੀ ਕਿ ਉਹ ਵੀ ਇੱਕ ਕੈਸਟ ਸੀ ਭਾਜੀ। ਤੇ ਕੈਸਟ ਦਾ ਦੌਰ ਵੀ ਭਾਜੀ ਵਧੀਆ, ਲੋਕਾਂ ਨੇ ਬੜਾ ਪਿਆਰ ਬਖਸ਼ਿਆ, ਮੇਰੇ ਇਲਾਕੇ ਦੇ ਨੇ, ਸੰਗਰੂਰ ਜ਼ਿਲ੍ਹੇ ਦੇ ਨੇ, ਵਧੀਆ ਸਹਿਯੋਗ ਦਿੱਤਾ ਜੀ ਮੈਨੂੰ।
ਜਾਣੀ ਤੁਹਾਡਾ ਗੱਲ ਉੱਥੇ ਆ ਗਈ ਵੀ ਇਲਾਕਾ ਤੁਹਾਡਾ ਸੰਗਰੂਰ ਆ।
ਹਾਂਜੀ, ਜ਼ਿਲ੍ਹਾ ਮੇਰਾ ਸੰਗਰੂਰ ਹੈ ਭਾਜੀ।
ਠੀਕ ਆ। ਤੇ ਭਾਜੀ ਫਿਰ ਜਿਹੜੀਆਂ ਉਹ ਕੈਸਟਾਂ ਕਰੀਆਂ, ਉਹ ਤੁਸੀਂ ਕਰੀਆਂ ਜਾਂ ਕਿਸੇ ਨੇ ਕਰਵਾਈਆਂ? ਉਦੋਂ ਫਿਰ ਪੇਮੈਂਟ ਪੱਖੋਂ ਜਾਂ ਬਜਟ ਪੱਖੋਂ ਕਿਵੇਂ ਹੈਂਡਲ ਕਰਿਆ ਉਹ ਚੀਜ਼ ਨੂੰ?
ਉਸ ਟਾਈਮ ਭਾਜੀ ਕੁਛ ਮਤਲਬ ਬੰਦੇ ਸੀਗੇ ਜਿਹੜੇ ਸਾਡੇ ਸ਼ਿਵ ਸੰਗਮ ਕੰਪਨੀ ਵਾਲੇ ਮਾਲਕ ਸੀਗੇ, ਉਹ ਮੇਰੀ ਗਾਇਕੀ ਨੂੰ ਦੇਖ ਕੇ, ਮੇਰੀ ਆਵਾਜ਼ ਨੂੰ ਦੇਖ ਕੇ ਉਹਨਾਂ ਨੇ ਮੇਰੇ ਤੇ ਪੈਸਾ ਲਾਇਆ ਸੀਗਾ ਜੀ।
ਅੱਛਾ ਜੀ।
ਚੀਮਾ ਸਟੂਡੀਓ ਚੰਡੀਗੜ੍ਹ ਰਿਕਾਰਡਿੰਗ ਹੋਈ ਸੀ ਤੇ ਸੰਜੀਵ ਸੰਤੋਸ਼ ਕਟਾਰੀਆ ਜੀ ਦਾ ਮਿਊਜ਼ਿਕ ਸੀਗਾ। ਵਧੀਆ ਲੈਵਲ ਤੇ ਕੈਸਟ ਵਿਕੀ ਸੀ ਭਾਜੀ ਮੇਰੀ ਉਸ ਟਾਈਮ। ਤੇ ਚਲੋ ਹੌਲੀ ਹੌਲੀ ਭਾਜੀ ਕੁਛ ਤੁਹਾਨੂੰ ਪਤਾ ਪੈਸੇ ਕਰਕੇ ਹੀ ਬੰਦਾ ਰਹਿ ਜਾਂਦਾ ਹੈ। ਅੱਗੇ ਮੈਂ ਤਾਂ ਨਹੀਂ ਆ ਸਕਿਆ ਭਾਜੀ, ਪੈਸੇ ਕਰਕੇ ਨਹੀਂ ਆ ਸਕਿਆ ਬਸ।
ਜਿਹੜਾ ਫਿਰ ਮੇਨ ਮੁੱਦਾ ਵੀ ਤੁਹਾਡਾ ਕੈਸਟ ਤੇ ਖਰਚਾ ਉਹਨਾਂ ਨੇ ਕਰਿਆ, ਜਿੰਨੀਆਂ ਵੀ ਹੋਈਆਂ, ਤਕਰੀਬਨ ਕਿੰਨੀਆਂ ਕੈਸਟਾਂ ਹੋ ਗਈਆਂ ਹੁਣ ਤੱਕ?
ਹੁਣ ਤੱਕ ਭਾਜੀ ਮੇਰੀ ਕੈਸਟ ਚੁੱਪ ਕਰ ਨਣਦੇ, ਆਪਣਾ ਨੀਲੇ ਬਗਲੇ ਚਿੱਟੇ ਮੋਰ, ਝੰਡੀ ਯਾਰ ਦੀ, ਲਾਟਰੀ ਤੇ ਹੋਰ ਵੀ ਦੋ ਤਿੰਨ ਸੀਡੀਆਂ ਹੈਗੀਆਂ ਭਾਜੀ, ਤੇ ਦੁਨਾਲੀ ਤੇ ਇੱਕ ਲਾਟਰੀ।
ਇਹ ਇੰਨੀਆਂ ਕੈਸਟਾਂ ਚਲੋ ਪ੍ਰੋਡਿਊਸਰਾਂ ਵੱਲੋਂ ਜਾਂ ਪ੍ਰਮੋਟਰਾਂ ਵੱਲੋਂ ਕਹਿ ਲਓ ਕੀਤੀਆਂ ਗਈਆਂ, ਹਾਂਜੀ। ਤੇ ਫਿਰ ਉਹਦਾ ਤੁਹਾਨੂੰ ਮਿਹਨਤਾਨਾ ਮਿਲਿਆ ਜਾਂ ਪੱਲੇ ਕੁਛ ਪਿਆ ਜਾਂ ਸਿਰਫ ਇਕੱਲਾ ਸ਼ੌਂਕ ਹੀ ਪੂਰਾ ਹੋਇਆ?
ਨਹੀਂ ਨਹੀਂ ਭਾਜੀ, ਕੰਪਨੀਆਂ ਨੇ ਕੀ ਦੇਣਾ ਹੁੰਦਾ ਭਾਜੀ। ਮੇਰਾ ਤਾਂ ਇੱਕ ਸ਼ੌਂਕ ਸੀ, ਮੈਂ ਕੁਛ ਜ਼ਿੰਦਗੀ 'ਚ ਕਰਾਂ ਤੇ ਕੁਛ ਬਣਾਂ ਕਲਾਕਾਰ, ਅੱਛਾ ਕਲਾਕਾਰ ਬਣਾਂ, ਅੱਛੇ ਮੈਸੇਜ ਦੇਵਾਂ ਗਾਇਕੀ ਦੇ ਰਾਹੀਂ। ਪਰ ਕੁਛ ਰੁਝੇਵਿਆਂ ਕਰਕੇ, ਕੁਛ ਗਰੀਬੀ ਕਰਕੇ ਲਾ ਲਓ ਭਾਜੀ, ਤੇ ਕੁਛ ਪੈਸੇ ਕਰਕੇ ਲਾ ਲਓ ਕਿ ਮੈਂ ਮੈਸੇਜ ਦੇ ਨਹੀਂ ਸਕਿਆ। ਕੰਪਨੀਆਂ ਨੇ ਤਾਂ ਸਿਰਫ ਮੇਰੇ ਤੋਂ ਗਵਾਇਆ ਹੈ ਤੇ ਗਵਾ ਕੇ ਆਪਣੀਆਂ ਕੈਸਟਾਂ ਵੇਚੀਆਂ ਨੇ, ਪਰ ਮੈਨੂੰ ਕੁਛ ਨਹੀਂ ਦਿੱਤਾ ਭਾਜੀ।
ਤੇ ਭਾਜੀ, ਜਿੱਦਾਂ ਤੁਸੀਂ ਭਗਵੰਤ ਮਾਨ ਸਾਹਿਬ, ਕਰਮਜੀਤ ਅਨਮੋਲ, ਧਰਮਵੀਰ ਬਾਈ, ਭਿੰਦਰ ਡੱਬਵਾਲੀ, ਇੰਨੇ ਮਹਾਨ ਮਹਾਨ ਬੰਦਿਆਂ ਦੇ ਨਾਮ ਲਏ ਨੇ, ਹਾਂਜੀ। ਪਰ ਉਹ ਉਹਨਾਂ ਨੂੰ ਦੁਨੀਆ ਜਾਣਦੀ ਆ। ਹਾਂਜੀ। ਪਰ ਤੁਹਾਡੇ ਪ੍ਰੋਜੈਕਟ ਆਉਣ ਦੇ ਬਾਵਜੂਦ ਵੀ ਇੱਥੇ ਕਿਸਮਤ ਦਾ ਵੀ ਰੋਲ ਹੁੰਦਾ ਵੀ ਕਹਿ ਲਈਏ ਵੀ ਉਹਨਾਂ ਦੀ ਚਮਕੀ ਤੇ ਆਪਾਂ ਥੋੜ੍ਹੇ ਜਿਹੇ ਪਿੱਛੇ ਰਹਿ ਗਏ।
ਹਾਂਜੀ ਭਾਜੀ, ਇਹ ਹੋ ਸਕਦਾ ਕਿਸਮਤ ਦਾ ਵੀ ਕੋਈ ਚੱਕਰ ਹੁੰਦਾ ਹੈ। ਤੇ ਪਰ ਮੈਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ, ਕਹਿੰਦੇ ਮਿਹਨਤ ਕਿਸੇ ਦੀ ਬਰਬਾਦ ਨਹੀਂ ਜਾਂਦੀ, ਪਰ ਜਿੰਨਾ ਕੁ ਮੈਨੂੰ ਪਿਆਰ ਮਿਲਿਆ, ਮੇਰੀ ਮਿਹਨਤ ਸਦਕਾ ਮਿਲਿਆ। ਤੇ ਜਿਵੇਂ ਤੁਸੀਂ ਕਿਹਾ ਹੈ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਦਾ ਕਿੰਨਾ ਨਾਮ ਹੈ, ਕਰਮਜੀਤ ਅਨਮੋਲ ਜੀ ਦਾ ਕਿੰਨਾ ਨਾਮ ਹੈ। ਪਰ ਬਾਈ ਜੀ, ਇਹ ਗੱਲ ਹੈ ਕਿ ਉਹਨਾਂ ਨੂੰ ਇੱਕ ਕੰਪਨੀਆਂ ਚੰਗੀਆਂ ਮਿਲ ਗਈਆਂ, ਜਿਨ੍ਹਾਂ ਕਰਕੇ ਉਹ ਇੱਕ ਅੱਗੇ ਆ ਗਏ। ਮੈਂ ਕੁਝ ਕੰਪਨੀਆਂ ਕੁਝ ਐਦਾਂ ਦੀਆਂ ਸੀ ਕਿ ਜਿਹੜੀਆਂ ਮੈਨੂੰ ਅੱਗੇ ਨਹੀਂ ਲਿਆ ਸਕੀਆਂ, ਤੇ ਇਸ ਕਰਕੇ ਵੀ ਥੋੜ੍ਹਾ ਜਿਹਾ ਮੇਰੇ ਨਾਲ ਹੋ ਗਿਆ ਭਾਜੀ।
ਤੇ ਫਿਰ ਜਿੱਦਾਂ ਹੁਣ ਤੁਸੀਂ ਗਾਉਣ ਦਾ ਸਫ਼ਰ ਆਪਦਾ ਸ਼ੁਰੂ ਕਰਿਆ ਤੇ ਘਰਦਿਆਂ ਦੀ ਸਪੋਰਟ ਸੀਗੀ, ਮਾਤਾ ਪਿਤਾ ਦੀ, ਭੈਣ ਭਾਈਆਂ ਦੀ ਇਸ ਲਾਈਨ ਦੇ ਲਈ?
ਘਰਦਿਆਂ ਦੀ ਸਪੋਰਟ ਭਾਜੀ ਇਸ ਤਰ੍ਹਾਂ ਸੀਗਾ ਕਿ ਮੇਰੇ ਮਾਂ-ਬਾਪ ਨੂੰ ਤਾਂ ਇਹ ਹੁੰਦਾ ਸੀਗਾ ਕਿ ਸਾਡਾ ਮੁੰਡਾ ਗਾਉਂਦਾ ਹੈ। ਤੇ ਉਹਨਾਂ ਦੀ ਇਹੀ ਆਸ਼ੀਰਵਾਦ ਹੀ ਸੀਗਾ, ਮਾਪਿਆਂ ਦਾ ਆਸ਼ੀਰਵਾਦ ਹੁੰਦਾ ਜੀ, ਦੁਆਵਾਂ ਹੁੰਦੀਆਂ ਨੇ ਜੀ। ਭੈਣਾਂ ਭਰਾਵਾਂ ਦੀਆਂ ਮੇਰੇ ਦੀਆਂ ਦੁਆਵਾਂ ਮੇਰੇ ਨਾਲ ਸੀਗੀਆਂ।
ਜਾਣੀ ਸਾਥ ਰਿਹਾ।
ਸਾਥ ਰਿਹਾ ਭਾਜੀ।
ਤੇ ਭਾਜੀ, ਉਦੋਂ ਜਦੋਂ ਤੁਹਾਡੀਆਂ ਕੈਸਟਾਂ ਆਈਆਂ, ਏਰੀਏ ਦੇ ਵਿੱਚ ਕੇਰਾਂ ਨਾਂ ਤਾਂ ਹੋ ਗਿਆ ਸੀ ਨਾ ਬਈ ਕੋਈ ਮੁੰਡਾ ਗਾ ਰਿਹਾ ਸੰਗਰੂਰ ਸਾਡੇ ਪਿੰਡਾਂ ਏਰੀਆ ਦਾ, ਕਿ ਬਿਲਕੁਲ ਨਹੀਂ ਪਤਾ ਲੱਗਿਆ?
ਨਹੀਂ ਨਹੀਂ ਭਾਜੀ, ਵਧੀਆ ਲੱਗਿਆ। ਕੁਛ ਮੈਨੂੰ ਅੱਜ ਵੀ ਮੇਰੇ ਮਿੱਤਰ ਮਿਲਦੇ ਆ, ਕਹਿੰਦੇ ਬਾਈ ਜਦੋਂ ਤੇਰੀ ਨੀਲੇ ਬਗਲੇ ਚਿੱਟੇ ਮੋਰ ਕੈਸਟ ਆਈ ਸੀ, ਹੀਰੋ ਪਿੰਡ ਦੇ ਲਾਗੇ ਬੀਰ ਪਿੰਡ ਹੈ, ਹੋਰ ਕਾਫੀ ਪਿੰਡ ਨੇ, ਝਾੜੋਂ, ਹੀਰੋ, ਤੇ ਉਹ ਪਿੰਡਾਂ ਦੇ ਜਿਹੜੇ ਮੁੰਡੇ ਮੇਰੇ ਯਾਰ ਦੋਸਤ ਸਾਰੇ ਕਹਿੰਦੇ ਸੀ, ਬਾਈ ਤੇਰੀ ਕੈਸਟ ਅਸੀਂ ਆਈ ਜਦੋਂ ਸਾਈਕਲ ਤੇ ਜਾ ਕੇ ਭੱਜ ਕੇ ਲੈ ਕੇ ਆਏ ਸੀ, ਬਾਈ ਦੀ ਕੈਸਟ ਆਈ ਹੈ। ਅੱਛਾ। ਤੇ ਇੰਨਾ ਮਤਲਬ ਕਿ ਪਿਆਰ ਮਿਲਿਆ ਜੀ।
ਤੇ ਫਿਰ ਉਸ ਤੋਂ ਬਾਅਦ ਪ੍ਰੋਗਰਾਮ, ਜਿੱਦਾਂ ਇੱਕ ਕਲਾਕਾਰ ਨੂੰ ਕਮਾਈ ਤਾਂ ਪ੍ਰੋਗਰਾਮ ਤੋਂ ਹੋਣੀ ਹੁੰਦੀ ਆ, ਉਹ ਫਿਰ ਤੁਸੀਂ ਲਾਏ ਜਾਂ ਬਿਲਕੁਲ ਨਹੀਂ ਲਾਏ ਜਾਂ ਉਸ ਲਾਈਨ ਵੱਲ ਹੀ ਆਏ ਨਹੀਂ ਗਏ?
ਨਹੀਂ ਭਾਜੀ, ਮੈਂ ਪ੍ਰੋਗਰਾਮ ਕੀਤੇ।
ਠੀਕ ਹੈ।
ਪਰ ਉਹ ਪ੍ਰੋਗਰਾਮ ਇਸ ਤਰ੍ਹਾਂ ਸੀਗੇ, ਕੁਝ ਆਪਣਾ ਯਾਰਾਂ ਦੋਸਤਾਂ ਦੇ ਪ੍ਰੋਗਰਾਮ ਸੀਗੇ ਜਾਂ ਕੁਝ ਜਿਵੇਂ ਪਿੰਡਾਂ ਦੇ ਵਿੱਚ ਲੋਕੀ ਜਾਣ ਪਛਾਣ ਵਾਲੇ ਹੁੰਦੇ ਆ, ਲਿਹਾਜੀ ਪ੍ਰੋਗਰਾਮ ਸੀਗੇ।
ਲਿਹਾਜੀ।
ਉਹਦੇ ਵਿੱਚ ਮੈਨੂੰ ਇਹ ਸੀ ਵੀ ਚੱਲ ਮੇਰੇ ਯਾਰ ਦੋਸਤ ਨੇ, ਮੇਰੇ ਪਿੰਡਾਂ ਦੇ ਲਾਗੇ ਦੇ ਮੁੰਡੇ ਆ, ਜਾਂ ਮੈਨੂੰ ਬੁਲਾਉਂਦੇ ਆ, ਮੇਰੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੁੰਦੀ ਸੀ ਇਹ।
ਠੀਕ ਆ। ਜਿਹੜਾ ਤੁਸੀਂ ਹੁਣ ਦੱਸਿਆ ਨੀਲੇ ਬਗਲੇ ਚਿੱਟੇ ਮੋਰ, ਉਹਦਾ ਕੋਈ ਦਰਸ਼ਕਾਂ ਦੇ ਰੂਬਰੂ ਕਰੋ ਜੇ ਕੁਝ ਤੁਹਾਨੂੰ ਯਾਦ ਹੈ।
ਚਿੱਟੇ ਮੋਰ। ਹਾਂਜੀ, ਉਹਦੇ ਵਿੱਚ ਮੇਰਾ ਇੱਕ ਸੌਂਗ ਸੀਗਾ ਜੀ, ਮੈਂ ਤੁਹਾਨੂੰ ਸੁਣਾ ਦੇਣਾ।
ਤੇ ਆਹ ਤੁਸੀਂ ਢੋਲਕੀ ਰੱਖੀ ਆ ਵੀ ਜਾਣੀ ਗੁਣ ਹੈ ਤੁਹਾਡੇ 'ਚ।
ਹਾਂਜੀ।
ਉਹ ਹੁਣ ਪਤਾ ਲੱਗ ਜੂ।
ਢੋਲਕੀ ਭਾਜੀ ਇਸ ਤਰ੍ਹਾਂ ਰੱਖੀ ਹੈ ਕਿ ਮੈਨੂੰ ਵਜਾਉਣੀ ਆਉਂਦੀ ਹੈ, ਕਿ ਇਹ ਚੀਜ਼ਾਂ ਦੇ ਗੁਣ ਹੁੰਦੇ ਆ।
ਕੱਲੀ ਢੋਲਕੀ ਜਾਂ ਹਾਰਮੋਨੀਅਮ ਵਗੈਰਾ?
ਹਾਂ, ਹਾਰਮੋਨੀਅਮ ਵੀ ਪਲੇ ਕਰ ਲੈਂਦਾ ਜੀ।
ਚਲੋ ਸੁਣਾਓ ਮਾੜਾ ਜਿਹਾ।
ਗੱਲ ਸੁਣ ਲੈ ਮੇਰੇ ਯਾਰਾ ਓਏ, ਕੰਮ ਵਿਗੜ ਗਿਆ ਏ ਸਾਰਾ ਓਏ।
ਗੱਲ ਸੁਣ ਲੈ ਮੇਰੇ ਯਾਰਾ ਓਏ, ਕੰਮ ਵਿਗੜ ਗਿਆ ਏ ਸਾਰਾ ਓਏ, ਜਦੋਂ ਆਇਆ ਨਾਕੇ ਤੇ, ਜਦੋਂ ਆਇਆ ਨਾਕੇ ਤੇ, ਉਹਦਾ ਨੰਬਰ ਪੁਲਿਸ ਨੇ ਫੜ ਲਿਆ। ਤੇਰਾ ਠੇਲਾ ਭੁੱਕੀ ਦਾ ਠੇਕੇਦਾਰਾ ਕੱਲ੍ਹ ਨਾਕੇ ਤੇ ਫੜ ਲਿਆ। ਤੇਰਾ ਠੇਲਾ ਭੁੱਕੀ ਦਾ ਠੇਕੇਦਾਰਾ ਕੱਲ੍ਹ ਨਾਕੇ ਤੇ ਫੜ ਲਿਆ।
ਕਿਆ ਬਾਤ ਹੈ ਭਾਜੀ। ਉਦੋਂ ਫਿਰ ਇਹਨੂੰ ਹੁੰਗਾਰਾ ਮਿਲਿਆ ਇਹ ਗਾਣੇ ਨੂੰ?
ਹਾਂਜੀ, ਇਹ ਗੀਤ ਨੂੰ ਹੁੰਗਾਰਾ ਮਿਲਿਆ, ਕੈਸਟ ਨੂੰ ਵਧੀਆ ਹੁੰਗਾਰਾ ਮਿਲਿਆ ਜੀ।
ਠੀਕ ਹੈ।
ਤੇ ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਭਾਜੀ ਹੁਣ ਜਿਵੇਂ ਤੁਸੀਂ ਚੱਲਦੇ ਗਏ, ਪ੍ਰੋਗਰਾਮ ਲਾਏ, ਕਹਿੰਦੇ ਹੋ ਲਿਹਾਜ਼ਾਂ ਦੇ ਵਿੱਚ, ਚਲੋ ਉਹ ਸਮਾਂ ਲੰਘ ਗਿਆ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਫਿਰ ਇਹ ਬ੍ਰੇਕ ਪੈਂਦੀ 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 ਅਖੀਰ ਪੈ ਗਈ। ਤੁਸੀਂ ਕਦੇ ਕੋਸ਼ਿਸ਼ ਕਰੀ ਨਹੀਂ ਵੀ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਵੀ ਦੁਬਾਰਾ ਉੱਠ ਕੇ ਆਵਾਂ?
ਦੁਬਾਰਾ ਭਾਜੀ ਫਿਰ ਇਸ ਤਰ੍ਹਾਂ ਸੀਗਾ ਕਿ ਮੇਰੇ ਇੱਕ ਚਾਅ ਹੁੰਦੇ ਸੀ ਕਿ ਯਾਰ ਮੈਂ ਕੁਛ ਕਰਾਂ, ਪਰ ਉਹ ਚਾਵਾਂ ਤੇ ਜਦੋਂ ਮੈਨੂੰ ਲੱਗਿਆ ਵੀ ਕੋਈ ਰਿਸਪੌਂਸ ਨਹੀਂ ਮਿਲ ਰਿਹਾ, ਤਾਂ ਫਿਰ ਭਾਜੀ ਮੈਂ ਉਸ ਲਾਈਨ ਨੂੰ ਥੋੜ੍ਹਾ ਥੋੜ੍ਹਾ ਛੱਡਦਾ ਗਿਆ ਵੀ ਚੱਲ ਛੱਡ ਯਾਰ, ਗਾਇਕੀ ਤਾਂ ਪੈਸੇ ਦੀ ਰਹਿ ਗਈ, ਕਿਸਮਤ ਦੀ ਰਹਿ ਗਈ, ਤੇ ਵੀ ਆਪਾਂ ਹੁਣ ਇੱਥੋਂ ਮੁੱਖ ਮੋੜ ਹੀ ਲੈਂਦੇ ਹਾਂ। ਤੇ ਫਿਰ ਉਸ ਤੋਂ ਬਾਅਦ ਭਾਜੀ ਫਿਰ ਮੈਂ ਥੋੜ੍ਹਾ ਜਿਹਾ ਅੱਜ ਦੇ ਟਾਈਮ 'ਚ ਆ ਕੇ ਕੋਸ਼ਿਸ਼ ਕੀਤੀ ਕਿ ਦੁਬਾਰੇ ਸਾਡੇ, ਜਿੱਦਾਂ ਕਿ ਤੁਸੀਂ ਸਾਨੂੰ ਮਿਲੇ, ਇੱਕ ਰੱਬ ਵਰਗੇ ਇਨਸਾਨ ਮਿਲੇ, ਜਿਨ੍ਹਾਂ ਨੇ ਮੈਨੂੰ ਗਾਇਕੀ ਤੋਂ ਬਦਲ ਕੇ ਇੱਕ ਫਿਲਮੀ ਲਾਈਨ ਦੇ ਵਿੱਚ ਲਿਆਂਦਾ। ਚਲੋ ਸ਼ਾਰਟ ਫਿਲਮਾਂ ਨੇ, ਸ਼ਾਰਟ ਮੂਵੀਆਂ ਨੇ। ਮੈਂ ਚਾਹੁੰਦਾ ਕਿ ਜਿਹੜੇ ਮੇਰੀ ਇਸ ਇੰਟਰਵਿਊ ਨੂੰ ਦੇਖਦੇ ਆ ਜਾਂ ਮੇਰੀ ਆਵਾਜ਼ ਨੂੰ ਸੁਣਦੇ ਆ, ਮੇਰੇ ਸਤਿਕਾਰਯੋਗ ਭੱਟੀ ਸਾਹਿਬ, ਉਹਨਾਂ ਦੀਆਂ ਫਿਲਮਾਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚ ਮੈਂ ਆਦਾ ਰੋਲ ਕਰ ਰਿਹਾ ਵੀ ਤੁਸੀਂ ਇਸ ਫਿਲਮਾਂ ਨੂੰ ਚਾਰ ਚੰਨ ਲਾਓਗੇ, ਗਾਣੇ ਵੀ ਕਰਾਂਗੇ, ਕੋਈ ਐਸੀ ਗੱਲ ਨਹੀਂ, ਹੋਰ ਵੀ ਬਹੁਤ ਕੁਛ ਹੈ ਵਾਹਿਗੁਰੂ ਦਿੱਤਾ। ਤੇ ਚਲੋ ਬਾਕੀ ਹੋਰ ਭੱਟੀ ਸਾਹਿਬ ਦੀ ਕਿਰਪਾ ਨਾਲ।
ਇੱਕ ਭਾਜੀ ਗੱਲ ਤੁਹਾਡੀ ਮੈਂ ਵਿੱਚ ਫੇਰ ਟੋਕਦਾ, ਦੇਖੋ ਤੁਹਾਡੀ ਕਿਸਮਤ ਕਹਿ ਲਈਏ, ਹਾਂਜੀ। ਜਿੰਨਾ ਚਿਰ ਤੁਹਾਡਾ ਬ੍ਰੇਕ ਪੈਣਾ ਲਿਖਿਆ ਸੀ, ਤੁਹਾਡਾ ਰੁਕਣਾ ਲਿਖਿਆ ਸੀ, ਓਨਾ ਚਿਰ ਤੁਸੀਂ ਰੁਕੇ, ਪਰ ਫਿਲਮਾਂ ਦੇ ਵਿੱਚ ਵੀ ਤੁਹਾਨੂੰ ਕਿਸਮਤ ਲੈ ਕੇ ਆਈ ਆ। ਮੈਂ ਤਾਂ ਕੌਣ ਹੁੰਦਾ, ਇੱਕ ਜਰੀਆ ਬਣ ਜਾਂਦਾ ਵਾ। ਤੇ ਭਾਜੀ ਹੁਣ ਜਿਹੜੀ ਮੇਨ ਗੱਲ, ਜਿੱਦਾਂ ਹੁਣ ਤੁਸੀਂ ਮੰਨ ਕੇ ਚਲੋ ਵੀ ਫਿਲਮਾਂ ਦੇ ਵਿੱਚ ਤਾਂ ਚਲੋ ਹੁਣ ਆਏ, ਜਦੋਂ ਗਾਣੇ ਕਰਦੇ ਸੀਗੇ ਉਦੋਂ ਜਦੋਂ ਘਰੇ ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ ਸੀ? ਮਾਂ ਪਿਓ ਕਹਿੰਦੇ ਨਹੀਂ ਸੀ ਵੀ ਇਸ ਲਾਈਨ 'ਚ ਤਾਂ ਹੈ ਹੀ ਕੁਛ ਨਹੀਂ? ਤੇ ਜਦੋਂ ਲਿਹਾਜ਼ਾਂ ਨਾਲ ਤੁਸੀਂ ਪ੍ਰੋਗਰਾਮ ਲਾਏ ਤੇ ਪੱਲੇ ਕੱਖ ਨਹੀਂ ਪਿਆ, ਮੈਂ ਤਾਂ ਇਹੀ ਕਹੂੰਗਾ। ਤੇ ਉਦੋਂ ਫਿਰ ਉਹ ਚੀਜ਼ ਮਾਹੌਲ ਕੀ ਸੀਗਾ?
ਮੇਰੇ ਘਰ ਦਾ ਮਾਹੌਲ ਭਾਜੀ, ਬਸ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਘਰੇ ਕੋਈ ਇਨਕਮ ਨਾ ਆਵੇ, ਆਪਾਂ ਬੰਦਾ ਗਾਉਂਦਾ ਹੈ, ਗਾਉਣ ਦੇ ਵਿੱਚ ਕੋਈ ਕਮਾਈ ਨਾ ਮਿਲੇ, ਹਰ ਕੋਈ ਕਹਿੰਦਾ ਕਿ ਛੱਡ ਯਾਰ, ਇਹ ਕੰਮ 'ਚ ਕੀ ਹੈ, ਗਾ ਕੇ ਆ ਜਾਣਾ, ਕੁਛ ਪੱਲੇ ਤੇਰੇ ਪੈਂਦਾ ਨਹੀਂ, ਆਪਦੀਆਂ ਲਿਹਾਜ਼ਾਂ ਪੂਰ ਕੇ ਆ ਜਾਣਾ ਹੈ। ਇਸ ਕਰਕੇ ਭਾਜੀ ਫਿਰ ਇਸੇ ਚੀਜ਼ ਨੂੰ ਮੈਂ ਥੋੜ੍ਹਾ ਜਿਹਾ ਘਟਾਤਾ ਸੀ ਵੀ ਛੱਡ ਯਾਰ, ਕੋਈ ਹੋਰ ਕੰਮ ਕਰ ਲੈਂਦੇ ਆ। ਇਸ ਕਰਕੇ ਭਾਜੀ ਮੈਂ ਗਾਇਕੀ ਤੋਂ ਥੋੜ੍ਹਾ ਜਿਹਾ ਦੂਰ ਹੋ ਗਿਆ ਸੀਗਾ।
ਠੀਕ ਹੈ।
ਤੇ ਪਰ ਮਿਹਨਤ ਮੇਰੀ ਅੱਜ ਵੀ ਜਾਰੀ ਹੈ ਭਾਜੀ। ਮੈਂ ਕਹਿਣਾ ਵੀ ਚਲੋ ਜ਼ਿੰਦਗੀ 'ਚ ਬੰਦਾ ਪਤਾ ਨਹੀਂ ਕਦੋਂ ਕੀ ਬਣ ਜੇ, ਤੇ ਕੋਸ਼ਿਸ਼ ਜ਼ਰੂਰ ਕਰੀਦੀ ਹੈ।
ਇੱਕ ਹਰੇਕ ਬੰਦੇ ਦੇ ਹੁੰਦਾ ਨਾ ਵੀ ਜਿਹੜਾ ਅੰਦਰ ਆਪਣੇ ਕਹਿ ਲਈਏ ਕਿਸੇ ਚੀਜ਼ ਨੂੰ ਪਾਉਣ ਦਾ ਜਨੂਨ, ਜਾਂ ਪੰਜਾਬੀ ਦੇ ਵਿੱਚ ਕਹਿ ਲੈਂਦੇ ਆ ਵੀ ਤੇਰੇ ਬੜਾ ਤਗੜਾ ਕੀੜਾ, ਕਲਾਕਾਰੀ ਦਾ ਲਾ ਲਾ, ਚਾਹੇ ਫਿਲਮ ਲਾਈਨ ਦਾ ਲਾ ਲਾ, ਪਰ ਜਦੋਂ ਤੁਹਾਡੇ ਨਾਲ ਦੇ ਸਾਥੀ ਜਿਨ੍ਹਾਂ ਨਾਲ ਸਟੇਜਾਂ ਸਾਂਝੀਆਂ ਕਰੀਆਂ, ਉਹ ਅੱਜ ਕਿਤੇ ਨਾ ਕਿਤੇ ਬੈਠੇ ਆਪਦੀ ਮੁਕਾਮ ਮੰਜ਼ਿਲਾਂ ਪਾਈ, ਤੇ ਕਦੇ ਹੌਲ ਕਾਲਜੇ ਪੈਂਦਾ ਜਾਂ ਨਹੀਂ?
ਹੌਲ ਕਾਲਜੇ ਪੈਂਦਾ ਭਾਜੀ, ਕਿਉਂ ਨਹੀਂ ਪੈਂਦਾ? ਜਦੋਂ ਆਪਣੇ ਨਾਲ ਦੇ ਬੰਦੇ, ਚਲੋ ਪਰਮਾਤਮਾ ਦੀ ਮਿਹਰ ਕਰਕੇ ਕਹਿ ਲਓ ਜਾਂ ਉਹਨਾਂ ਦੀ ਮਿਹਨਤ ਕਰਕੇ ਕਹਿ ਦਈਏ ਵੀ ਦੁਨੀਆ ਤੇ ਅੱਜ ਉਹਨਾਂ ਦੇ ਨਾਮ ਨੇ। ਪਰ ਮੈਨੂੰ ਬਹੁਤ ਮੇਰੇ ਯਾਰ ਦੋਸਤ ਕਹਿੰਦੇ ਆ ਕਿ ਯਾਰ ਤੂੰ ਉਹਨਾਂ ਨੂੰ ਜਾ ਕੇ ਮਿਲ। ਵੀ ਮੈਂ ਸੋਚਦਾ ਵੀ ਯਾਰ ਹੁਣ ਐਡੇ ਵੱਡੇ ਸਟਾਰ ਨੇ, ਜਾਂ ਕੋਈ ਉਹਨਾਂ ਨੂੰ ਮਿਲਣ ਦੇਊ ਜਾਂ ਨਹੀਂ ਮਿਲਣ ਦੇਊਗਾ, ਰੱਬ ਜਾਣਦਾ ਹੈ। ਇਸ ਕਰਕੇ ਭਾਜੀ ਮੈਂ ਉਹਨਾਂ ਤੱਕ ਵੀ ਪਹੁੰਚਣ ਦੀ ਥੋੜ੍ਹੀ ਕੋਸ਼ਿਸ਼ ਘੱਟ ਕਰਦਾ ਕਿ ਜਿਵੇਂ ਸੀਐਮ ਸਾਹਿਬ ਨੂੰ, ਉਹਨਾਂ ਨਾਲ ਤਾਂ ਸਿਕਿਉਰਿਟੀ ਬਹੁਤ ਹੁੰਦੀ ਹੈ, ਉੱਥੇ ਤਾਂ ਸਾਨੂੰ ਸ਼ਾਇਦ ਕੋਈ ਨਾ ਹੀ ਮਿਲਣ ਦੇਵੇ।
ਪਰ ਜੇ ਉਹ ਇੰਟਰਵਿਊ ਇਹ ਦੇਖਣ, ਤੁਹਾਨੂੰ ਪਛਾਣ ਸਕਦੇ ਆ। ਹੋ ਸਕਦਾ, ਮੈਂ ਤਾਂ ਕਹਿੰਦਾ ਵੀ ਤੁਹਾਡੀ ਇਹ ਇੰਟਰਵਿਊ ਦੇਖਣ ਤਾਂ ਅੱਜ ਦੇ ਟਾਈਮ ਦੇ ਵਿੱਚ ਵੀ ਤੁਸੀਂ ਜੋ ਚਾਹੁੰਦੇ ਹੋ ਉਹ ਤੁਹਾਨੂੰ ਸਾਰਾ ਕੁਝ ਮਿਲੇ। ਅਗਰ ਉਹ ਤੁਹਾਨੂੰ ਦੇਖਣ ਤਾਂ ਪਛਾਣਨਗੇ ਉਹ ਤੁਹਾਨੂੰ?
ਹਾਂਜੀ ਭਾਜੀ, ਬਿਲਕੁਲ ਪਛਾਣਨਗੇ ਸੀਐਮ।
ਕੋਈ ਅਜਿਹੀ ਯਾਦ ਉਹਨਾਂ ਨਾਲ ਜਿਹੜੀ ਕਦੇ ਹੋਈ ਹੋਵੇ, ਉਹ ਸਾਂਝੀ ਕਰੋ ਤਾਂ ਜੋ ਪਤਾ ਲੱਗੇ।
ਹਾਂਜੀ ਹਾਂਜੀ, ਸਾਡੇ ਸੀਐਮ ਸਾਹਿਬ ਜਿਹੜੇ ਭਗਵੰਤ ਮਾਨ ਜੀ ਨੇ, ਉਹਨਾਂ ਦੀ ਮਤਲਬ ਇੱਕ ਫਿਲਮ ਆਈ ਸੀ ਤਬਾਹੀ। ਤਬਾਹੀ ਫਿਲਮ ਦੇ ਵਿੱਚ ਭਾਜੀ ਮੈਨੂੰ ਸੁਣ ਕੇ ਬੜੀ ਖੁਸ਼ੀ ਹੋਈ ਕਿ ਸਾਡੇ ਇਲਾਕੇ ਦੇ ਕਲਾਕਾਰ ਨੇ ਉਸ ਟਾਈਮ ਦੇ। ਤੇ ਮੈਂ ਉਹਨਾਂ ਨੂੰ ਉਹਨਾਂ ਦੇ ਪਿੰਡ ਜੱਦੀ ਸਤੌਜ ਵਿਖੇ ਮਿਲਣ ਗਿਆ।
ਠੀਕ ਹੈ।
ਤੇ ਉਹਨਾਂ ਦੇ ਮਾਤਾ ਜੀ ਘਰੇ ਸੀਗੇ, ਉਹ ਵੀ ਜਾਣਦੇ ਸੀਗੇ ਵੀ ਇਹ ਮੁੰਡਾ ਸਾਡੇ ਇਲਾਕੇ ਦੇ ਪਿੰਡ ਦਾ, ਇਹ ਵੀ ਗਾਉਂਦਾ ਹੈ। ਤੇ ਕਿਉਂਕਿ ਉਹਨਾਂ ਦੇ ਪਿੰਡ ਵੀ ਮੈਂ ਪ੍ਰੋਗਰਾਮ ਵਗੈਰਾ ਕਰਦਾ ਰਹਿੰਦਾ ਸੀਗਾ।
ਠੀਕ ਹੈ।
ਤੇ ਜਦੋਂ ਮੈਂ ਘਰ ਗਿਆ ਭਾਜੀ, ਉਹਨਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਤੇ ਭਗਵੰਤ ਮਾਨ ਜੀ ਨੂੰ ਆਵਾਜ਼ ਮਾਰੀ, ਚਲੋ ਮੈਨੂੰ ਆ ਕੇ ਮਿਲੇ, ਵਧੀਆ ਜੱਫੀ ਪਾ ਕੇ ਮਿਲੇ। ਭਾਜੀ ਫਿਰ ਆਪਣੇ ਚੁਬਾਰੇ 'ਚ ਲੈ ਕੇ ਗਏ, ਉੱਥੇ ਚਾਹ ਪਾਣੀ ਪਿਲਾਇਆ ਤੇ ਆਪਣੇ ਬਾਰੇ ਦੱਸਿਆ ਕਿ ਮੈਂ ਮਤਲਬ ਸੁਪਨੇ ਦੇ ਵਿੱਚ ਵੀ ਮਤਲਬ ਮੈਂ ਸਕਿੱਟਾਂ ਚੁਟਕਲੇ ਲਿਖਦਾ ਰਹਿਣਾ, ਵੀ ਜਦੋਂ ਮੈਨੂੰ ਜਾਗ ਆਉਂਦੀ ਹੈ ਮੈਂ ਨਾਲ ਹੀ ਚੱਕ ਕੇ ਕਾਪੀ ਪੈਨ ਤੇ ਲਿਖ ਦੇਣਾ ਜਿਹੜੀ ਚੀਜ਼ ਆਉਂਦੀ ਹੈ। ਤੇ ਬਾਈ ਨਾਲ ਕਾਫੀ ਗੱਲਾਂ ਯਾਦਾਂ ਸਾਂਝੀਆਂ ਹੋਈਆਂ ਉਸ ਟਾਈਮ ਦੀਆਂ, ਤੇ ਬਹੁਤ ਅੱਛੇ ਇਨਸਾਨ ਨੇ ਸਾਡੇ ਸੀਐਮ ਸਾਹਿਬ ਵੀ।
ਜਾਣੀ ਮਿਲਣਸਾਰ ਬੰਦੇ ਨੇ, ਕਿਉਂਕਿ ਪਾਰਟੀਬਾਜ਼ੀ 'ਚ ਪੈ ਗਏ ਉੱਥੇ ਤਾਂ ਫਿਰ ਕਦੇ ਉੱਤੇ ਕਦੇ ਥੱਲੇ ਚੱਲਦਾ ਰਹਿੰਦਾ। ਤੁਸੀਂ ਪਰਸਨਲੀ ਉਹਨਾਂ ਨਾਲ ਟਾਈਮ ਆਪਦਾ ਸਪੈਂਡ ਕਰਿਆ, ਬਈ ਤੁਹਾਨੂੰ ਵਧੀਆ ਬੰਦੇ ਲੱਗੇ?
ਮੈਨੂੰ ਬਹੁਤ ਵਧੀਆ ਲੱਗੇ ਜੀ। ਦੇਖੋ, ਦਿਲ ਦੇ ਮਾੜੇ ਨਹੀਂ ਹੈਗੇ, ਅੱਜ ਵੀ ਬਹੁਤ ਵਧੀਆ ਨੇ ਉਹ।
ਠੀਕ ਹੈ।
ਚਲੋ ਰਾਜਨੀਤੀ ਹੈ, ਕੋਈ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ, ਉਹ ਅਗਲੇ ਦੀ ਸੋਚ ਹੈ ਹਰ ਬੰਦੇ ਦੀ। ਤੇ ਪਰ ਮੈਂ ਤਾਂ ਉਹਨਾਂ ਦਾ ਅੱਜ ਵੀ ਸਤਿਕਾਰ ਕਰਦਾ ਕਿ ਬਾਈ ਨੇ ਮੈਨੂੰ ਘਰੇ ਬਿਠਾ ਕੇ ਚਾਹ ਪਿਲਾਈ। ਉਹਦੀ ਮੰਮੀ ਨੇ ਜਦੋਂ ਵੀ ਕਿਤੇ ਮੇਰੇ ਪ੍ਰੋਗਰਾਮ 'ਚ ਉਹਦੀ ਮੰਮੀ ਡੈਡੀ ਮਿਲਦੇ, ਡੈਡੀ ਸਾਹਿਬ ਤੋਂ ਉਹਨਾਂ ਡੈਥ ਹੋ ਗਈ, ਚਲੋ ਬਹੁਤ ਦੁੱਖ ਦੀ ਗੱਲ ਹੈ। ਤੇ ਪਰ ਉਹਨਾਂ ਦੇ ਜਦੋਂ ਵੀ ਮਿਲਣਾ, ਮੈਨੂੰ ਸ਼ਗਨ ਦੇਣਾ 500, 1100 ਰੁਪਇਆ ਵੀ ਸਾਡੇ ਇਲਾਕੇ ਦਾ ਕਲਾਕਾਰ ਹੈ, ਜਦੋਂ ਵੀ ਪ੍ਰੋਗਰਾਮਾਂ ਤੇ ਇਕੱਠੇ ਹੁੰਦੇ।
ਉਹਨਾਂ ਸਮਿਆਂ 'ਚ?
ਉਹਨਾਂ ਸਮਿਆਂ ਦੇ ਵਿੱਚ ਜੀ।
500 ਬਹੁਤ ਹੁੰਦਾ ਭਾਜੀ ਉਦੋਂ।
ਉਹ ਟਾਈਮ ਤੇ ਹਾਂਜੀ, 500 ਬਹੁਤ ਹੁੰਦਾ ਸੀਗਾ ਜੀ, ਬਿਲਕੁਲ।
ਤੇ ਹੁਣ ਜਿੱਦਾਂ ਤੁਸੀਂ ਕਹਿੰਦੇ ਵੀ ਬਚਪਨ ਤੋਂ ਕੈਂਪਾਂ ਦੇ ਵਿੱਚ ਤੁਸੀਂ ਗਾਉਂਦੇ ਆਏ, ਸਕੂਲਾਂ 'ਚ ਗਾਉਂਦੇ ਆਏ, ਤੇ ਜਾਣੀ ਪ੍ਰੈਕਟਿਸ ਤਾਂ ਤੁਹਾਡੀ ਪਹਿਲਾਂ ਹੀ ਸੀ, ਕੁਦਰਤੀ ਗੌਡ ਗਿਫਟ ਸੀ ਤੁਹਾਨੂੰ ਕਲਾਕਾਰੀ ਦਾ, ਗਾਇਕੀ ਦਾ। ਹਾਂਜੀ। ਫਿਰ ਤੁਹਾਨੂੰ ਸਿੱਖਣ ਦੀ ਕਿਸੇ ਤੋਂ ਲੋੜ ਪਈ, ਕਿਸੇ ਨੂੰ ਉਸਤਾਦ ਧਾਰਿਆ ਜਾਂ ਨਹੀਂ?
ਹਾਂਜੀ, ਬਿਲਕੁਲ ਧਾਰਿਆ ਜੀ। ਮੈਂ ਛੋਟਾ ਹੁੰਦਾ ਜੀ ਗੁਰੂ ਘਰ ਜਾਂਦਾ ਹੁੰਦਾ ਸੀਗਾ, ਉੱਥੇ ਕੀਰਤਨ ਵਗੈਰਾ ਕਰਦੇ ਹੁੰਦੇ ਸੀਗੇ। ਸਾਡੇ ਸੋਹਣ ਸਿੰਘ ਰਾਗੀ ਹੁੰਦੇ ਸੀਗੇ ਜੀ, ਉਹਨਾਂ ਕੋਲੋਂ ਮੈਂ ਹਾਰਮੋਨੀਅਮ ਤੇ ਢੋਲਕ ਉੱਥੋਂ ਸਿੱਖਿਆ ਜੀ, ਗੁਰਦੁਆਰਾ ਸਾਹਿਬ ਤੋਂ।
ਪਿੰਡ ਵਿੱਚ?
ਪਿੰਡ ਦੇ ਵਿੱਚੋਂ, ਹਾਂਜੀ, ਹਾਂਜੀ, ਬਿਲਕੁਲ।
ਅੱਛਾ ਜੀ।
ਤੇ ਉਹਨਾਂ ਨੇ ਤੁਹਾਡਾ ਇਹ ਇੱਧਰ ਜਾਣੀ ਤੁਹਾਡਾ ਸਾਥ ਦਿੱਤਾ?
ਹਾਂਜੀ, ਬਹੁਤ ਸਾਥ ਦਿੱਤਾ ਜੀ, ਬਹੁਤ
ਤੇ ਉਸ ਵੇਲੇ ਦੇ ਤੁਸੀਂ ਸਿੱਖੇ ਹੋਏ ਅੱਜ ਕਰ ਰਹੇ ਹੋ?
ਅੱਜ ਕਰ ਰਹੇ ਹਾਂ ਜੀ, ਬਿਲਕੁਲ।
ਤੇ ਹੁਣ ਕੋਈ ਹੋਰ ਤੁਹਾਡੀ ਕਿਸੇ ਐਲਬਮ ਦਾ ਗਾਣਾ ਜਾਂ ਜਿਹੜਾ ਤੁਹਾਨੂੰ ਜ਼ਿਆਦਾ ਚੰਗਾ ਲੱਗਦਾ, ਉਹ ਦਰਸ਼ਕਾਂ ਦੇ ਰੂਬਰੂ ਕਰਵਾਓ।
ਹਾਂਜੀ, ਮੈਨੂੰ ਗਾਣੇ ਤਾਂ ਸਾਰੇ ਵਧੀਆ ਲੱਗਦੇ ਨੇ, ਪਰ ਇੱਕ ਗਾਣਾ ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਤੁਹਾਡੇ ਰੂਬਰੂ ਕਰਨ ਲੱਗਿਆ। ਚੁੱਪ ਕਰ ਜਾ ਨੀ ਨਣਦੇ ਤੂੰ ਰੋ ਨਾ, ਦਾਗ ਹਿਜਰਾਂ ਦੇ ਹੰਝੂਆਂ ਚ ਧੋ ਨਾ। ਚੁੱਪ ਕਰ ਜਾ ਨੀ ਨਣਦੇ ਤੂੰ ਰੋ ਨਾ, ਦਾਗ ਹਿਜਰਾਂ ਦੇ ਹੰਝੂਆਂ ਚ ਧੋ ਨਾ। ਜਿਹੜੀ ਧੱਕੇਸ਼ਾਹੀ ਤੇਰੇ ਨਾਲ ਹੋਈ ਐ ਨੀ, ਇੰਜ ਮੇਰੇ ਨਾਲ ਸੀ ਹੋਈ। ਕਿਉਂ ਯਾਰ ਦੇ ਗਮਾਂ ਦੇ ਵਿੱਚ ਰੋਨੀ ਐ ਨੀ, ਮੈਂ ਵੀ ਤੇਰੇ ਵਾਂਗੂ ਸੀ ਰੋਈ। ਕਿਉਂ ਯਾਰ ਦੇ ਗਮਾਂ ਦੇ ਵਿੱਚ ਰੋਨੀ ਐ ਨੀ, ਮੈਂ ਵੀ ਤੇਰੇ ਵਾਂਗੂ ਸੀ ਰੋਈ। ਉਦੋਂ ਕਹਿੰਦਾ ਸੀ ਮੈਂ ਵੀਜ਼ਾ ਨੀ ਲਵਾਉਂਦਾ ਨੀ, ਤੈਨੂੰ ਸੋਹਣੀਏ ਨਾ ਦਿਲ ਚੋਂ ਭੁਲਾਉਂਦਾ ਨੀ। ਉਦੋਂ ਕਹਿੰਦਾ ਸੀ ਮੈਂ ਵੀਜ਼ਾ ਨੀ ਲਵਾਉਂਦਾ ਨੀ, ਤੈਨੂੰ ਸੋਹਣੀਏ ਨਾ ਦਿਲ ਚੋਂ ਭੁਲਾਉਂਦਾ ਨੀ। ਜਦੋਂ ਲੱਗ ਗਿਆ ਵੀਜ਼ਾ ਵੇ ਡੁੱਬ ਜਾਣਿਆ, ਤੂੰ ਖੁਸ਼ੀਆਂ ਦੇ ਵਿੱਚ ਭੁੱਲ ਗਿਆ। ਜਾ ਕੇ ਤੂੰ ਕੈਨੇਡਾ ਵਿੱਚ ਰਾਂਝਣਾ ਪੰਜਾਬ ਵਾਲੀ, ਪੰਜਾਬ ਵਾਲੀ, ਪੰਜਾਬ ਵਾਲੀ ਹੀਰ ਭੁੱਲ ਗਿਆ। ਜਾ ਕੇ ਤੂੰ ਕੈਨੇਡਾ ਵਿੱਚ ਰਾਂਝਣਾ ਪੰਜਾਬ ਵਾਲੀ ਹੀਰ ਭੁੱਲ ਗਿਆ।
ਕਿਆ ਬਾਤ ਹੈ ਭਾਜੀ, ਬਹੁਤ ਸੋਹਣਾ। ਇਹ ਹੁਣ ਜਿੱਦਾਂ ਹੁਣ ਤੁਸੀਂ ਗਾਉਂਦੇ ਰਹੇ, ਤੁਹਾਡੀਆਂ ਕੈਸਟਾਂ ਵੀ ਆਈਆਂ, ਡਿਊਟ ਵੀ ਗਾਇਆ ਜਾਂ ਇਕੱਲਾ ਸੋਲੋ ਹੀ ਰੱਖਿਆ?
ਮੈਂ ਭਾਜੀ ਡਿਊਟ ਵੀ ਗੀਤ ਕੀਤੇ ਸੀਗੇ। ਤੇ ਉਹ ਆਪਣੇ ਜਦੋਂ ਸੀਡੀ ਦਾ ਯੁੱਗ ਆ ਗਿਆ ਸੀਗਾ, ਉਦੋਂ ਫਿਰ ਮੈਂ ਝੰਡੀ ਯਾਰ ਦੀ ਕੱਢੀ ਸੀ।
ਉਹ ਕਿਹਦੇ ਨਾਲ ਆਈ ਸੀ? ਸਹਿ ਗਾਇਕਾ ਕੌਣ ਸੀ ਤੁਹਾਡੀ?
ਗਾਇਕਾ ਜੀ ਮਲਕੀਤ ਸੰਧੂ ਸੀ ਜੀ ਮੋਹਾਲੀ ਤੋਂ।
ਠੀਕ ਹੈ।
ਤੇ ਇੱਕ ਕੁੜੀ ਸਾਡੇ ਰੇਣੂ ਚਾਵਲਾ ਸੀ ਤੇ ਉਹ ਲੁਧਿਆਣੇ ਦੇ ਸੀਗੇ ਜੀ। ਤੇ ਉਸ ਤੋਂ ਬਾਅਦ ਭਾਜੀ ਸੋਲੋ ਨੂੰ ਮੈਂ ਜ਼ਿਆਦਾ ਪਹਿਲ ਦਿੰਦਾ, ਕਿਉਂਕਿ ਮੇਰੀ ਗਾਇਕੀ ਥੋੜ੍ਹੀ ਸੋਲੋ ਨਾਲ ਹੀ ਮੈਂ ਜੁੜਨਾ ਚਾਹੁੰਦਾ। ਤੇ ਇਸ ਕਰਕੇ ਭਾਜੀ ਸੋਲੋ ਵੀ ਡਿਊਟ ਵੀ ਦੋਨੇ ਹੀ ਮੈਨੂੰ ਪਸੰਦ ਨੇ ਭਾਜੀ ਗਾਇਕੀ ਕਰਨੀ।
ਡਿਊਟ ਤੁਹਾਡਾ ਅੰਦਰੋਂ ਮਨ ਹੈਗਾ ਸੋਲੋ ਗਾਉਣ ਦਾ, ਜਿਵੇਂ ਤੁਸੀਂ ਹੁਣ ਦੱਸ ਰਹੇ ਹੋ, ਪਰ ਡਿਊਟ ਗਾਉਣ ਦਾ ਕੀ ਕਾਰਨ ਬਣਿਆ? ਉਦੋਂ ਮਾਰਕੀਟ ਡਿਊਟ ਦੀ ਸੀ ਜਾਂ ਪ੍ਰੋਗਰਾਮ ਡਿਊਟ ਵਾਲੇ ਨੂੰ ਪੈਂਦੇ ਸੀ?
ਉਦੋਂ ਭਾਜੀ ਡਿਊਟ ਆਏ, ਮਾਰਕੀਟ ਵੀ ਡਿਊਟ ਗੀਤਾਂ ਦੀ ਸੀ ਤੇ ਲੋਕੀ ਪਸੰਦ ਵੀ ਕਰਦੇ ਸੀਗੇ, ਕਿਉਂਕਿ ਜਦੋਂ ਟੂਰਨਾਮੈਂਟਾਂ ਦੇ ਜਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਅਖਾੜੇ ਚੱਲਦੇ ਸੀਗੇ, ਤਾਂ ਹਰ ਕੋਈ ਕਹਿੰਦਾ ਸੀ ਵੀ ਯਾਰ ਇਕੱਲੇ ਸਿੰਗਰ ਨੂੰ ਕੀ ਬੁਲਾਉਣਾ, ਨਾਲ ਗਾਉਣ ਵਾਲੀ ਤਾਂ ਹੈ ਨਹੀਂ। ਇਸ ਕਰਕੇ ਭਾਜੀ ਫਿਰ ਆਪਾਂ ਨੇ ਉਹ ਟਾਈਮ ਦੇ ਵਿੱਚ ਡਿਊਟ ਗੀਤਾਂ ਨੂੰ ਵੀ ਪਹਿਲ ਦਿੱਤੀ ਭਾਜੀ।
ਜਿੱਦਾਂ ਹੁਣ ਤੁਹਾਡੇ ਗਾਣਿਆਂ ਦੇ ਵਿੱਚੋਂ ਰੰਗ ਝਲਕਦਾ ਇੱਕ ਪੁਰਾਣੇ ਜ਼ਮਾਨੇ ਦਾ, ਜਿੱਦਾਂ ਪੁਰਾਣੇ ਗਾਣੇ ਚੱਲਦੇ ਹੁੰਦੇ ਸੀ, ਤੇ ਉਦੋਂ ਦੀ ਗਾਇਕੀ ਤੇ ਹੁਣ ਦੀ ਗਾਇਕੀ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਗਾ ਰਹੇ ਆ?
ਅੱਜ ਕੱਲ੍ਹ ਦਾ ਭਾਜੀ ਗਾਇਕੀ ਦਾ ਇੱਕ ਨਾਮ ਹੀ ਚੱਕੀ ਫਿਰਦੇ ਆ, ਬਟ ਪੁਰਾਣੀ ਗਾਇਕੀ ਤਾਂ ਪੁਰਾਣੀ ਗਾਇਕੀ ਆ। ਜਿੱਦਾਂ ਹੁਣ ਅਸੀਂ ਕਿਸੇ ਵੀ ਸੁਪਰਸਟਾਰ ਪੰਜਾਬੀ ਮੁਹੰਮਦ ਸਦੀਕ ਜੀ ਨੂੰ ਸੁਣ ਲਈਏ, ਜਾਂ ਕੁਲਦੀਪ ਮਾਣਕ ਜੀ ਨੂੰ ਸੁਣ ਲਈਏ, ਜਾਂ ਆਪਣੇ ਪਾਲੀ ਰੇਤਵਾਲੀਆ ਜੀ ਨੂੰ ਸੁਣ ਲਈਏ, ਜਾਂ ਹੋਰ ਵੀ ਕਾਫੀ ਫਨਕਾਰ ਕਲਾਕਾਰ ਨੇ, ਕਿੰਨਾਂ ਦੇ ਨਾਂ ਲੈ ਲਈਏ, ਸਿੰਗਰ ਬਹੁਤ ਨੇ। ਤੇ ਇਸ ਕਰਕੇ ਭਾਜੀ ਗਾਇਕੀ ਤਾਂ ਪੁਰਾਣੀ ਸੀ, ਅੱਜ ਕੱਲ੍ਹ ਦੀ ਗਾਇਕੀ ਤਾਂ ਤੁਹਾਨੂੰ ਪਤਾ ਇੱਕ ਤੁਰਦੀ ਫਿਰਦੀ ਲਾਸ਼ ਕਹਿ ਦਈਏ ਚੱਕੀ ਫਿਰਦੇ ਆ, ਜਿਹਨੂੰ ਜਿੱਦਾਂ ਸਹੀ ਲੱਗਦਾ ਬਸ ਉਦਾਂ ਹੀ ਗਾ ਕੇ ਸ਼ੋਸ਼ੇਬਾਜ਼ੀ ਚੱਲ ਰਹੀ ਹੈ।
ਵੀ ਜਾਣੀ ਨੌਲੇਜ ਜਾਂ ਸਿੱਖ ਕੇ ਕੋਈ ਐਡਾ ਖਾਸ ਅੱਗੇ ਨਹੀਂ ਆਉਂਦੇ ਸਾਰੇ।
ਹੁਣ ਤਾਂ ਭਾਜੀ ਕੰਪਿਊਟਰ ਯੁੱਗ ਆ, ਅਗਲਾ ਬਸ ਬੋਲ ਕੇ ਚਲਾ ਜਾਂਦਾ, ਆਪੇ ਮਿਊਜ਼ਿਕ ਸੈੱਟ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ। ਅੱਗੇ ਸਾਡੇ ਵੇਲੇ ਪਹਿਲਾਂ ਰਿਆਜ਼ ਕਰਦੇ, ਸਿੱਖਦੇ, ਫੇਰ ਅੱਗੇ ਆਉਂਦੇ। ਹੁਣ ਸਿੱਖਣ ਦੀ ਕੋਈ ਲੋੜ ਨਹੀਂ, ਬਸ ਇੱਕ ਗਾਉਣ ਦੀ ਲੋੜ ਹੈ ਭਾਜੀ, ਬਾਕੀ ਸਾਰਾ ਕੁਝ ਹੋ ਜਾਂਦਾ ਜੀ।
ਉਦੋਂ ਰਿਕਾਰਡਿੰਗਾਂ ਕਿਵੇਂ ਹੁੰਦੀਆਂ ਸੀ? ਜਿਵੇਂ ਅੱਜ ਤੁਸੀਂ ਕਿਹਾ ਕੰਪਿਊਟਰ ਦਾ ਯੁੱਗ ਆ, ਤੇ ਤੁਹਾਡੇ ਵੇਲੇ ਕਿਵੇਂ ਰਿਕਾਰਡਿੰਗ ਹੁੰਦੀਆਂ ਸੀ?
ਸਾਡੇ ਵੇਲੇ ਤਾਂ ਭਾਜੀ ਰਿਕਾਰਡਿੰਗ ਹੁੰਦੀ ਸੀ, ਜਿਵੇਂ ਮੈਂ ਚੀਮਾ ਸਟੂਡੀਓ ਸੰਜੀਵ ਸੰਤੋਸ਼ ਜੀ ਦੇ ਮਿਊਜ਼ਿਕ ਦੇ ਵਿੱਚ ਕੈਸਟ ਕੀਤੀ ਸੀ। ਉਦੋਂ ਇੱਕ ਲਾਈਵ ਮਿਊਜ਼ਿਕ ਹੁੰਦਾ ਸੀਗਾ ਜੀ, ਸਾਰੇ ਆਰਟਿਸਟ ਬੈਠੇ ਹੁੰਦੇ ਸੀਗੇ, ਜਿਵੇਂ ਹਾਰਮੋਨੀਅਮ ਵਾਲਾ, ਕੀਬੋਰਡ ਵਾਲਾ, ਤਬਲੇ ਵਾਲਾ, ਢੋਲਕ ਵਾਲਾ, ਤੂੰਬੀ ਵਾਲਾ, ਬਾਜੇ ਵਾਲਾ, ਤੇ ਅਲੱਗ-ਅਲੱਗ ਬੈਠੇ ਹੁੰਦੇ ਸੀਗੇ, ਸ਼ਹਿਨਾਈ ਵਾਲਾ ਅਲੱਗ ਬੈਠਾ ਹੁੰਦਾ ਸੀਗਾ। ਤੇ ਉਹਨਾਂ ਨੇ ਫਿਰ ਅਲੱਗ-ਅਲੱਗ ਕੱਲਾ-ਕੱਲਾ ਪੀਸ ਵਜਾਉਣਾ, ਫਿਰ ਕਲਾਕਾਰ ਨੂੰ ਕਹਿਣਾ ਵੀ ਹੁਣ ਤੂੰ ਗਾ, ਇਸ਼ਾਰਾ ਕਰਕੇ, ਤੇ ਉਹ ਲਾਈਵ ਹੁੰਦਾ ਸੀਗਾ ਜੀ। ਅੱਜ ਕੱਲ੍ਹ ਦਾ ਜਿਹੜਾ ਤੁਸੀਂ ਪੁੱਛਿਆ ਵੀ ਅੱਜ ਕੱਲ੍ਹ ਦੀ ਗਾਇਕੀ ਤਾਂ ਜੀ ਕੰਪਿਊਟਰ ਵਾਲੀ ਆ ਗਈ, ਵੀ ਆਵਾਜ਼ ਇਕੱਲੀ ਲੈ ਲੈਂਦੇ ਆ, ਬਾਅਦ ਦੇ ਵਿੱਚ ਉਹਨੂੰ ਮਿਊਜ਼ਿਕ ਨੂੰ, ਆਵਾਜ਼ ਨੂੰ ਦੇ ਕੇ ਗਾਣਾ ਤਿਆਰ ਕਰ ਦਿੰਦੇ ਆ ਜੀ।
ਜਿਵੇਂ ਹੁਣ ਮੰਨ ਕੇ ਚੱਲੋ ਵੀ ਉਦੋਂ ਜਿਹੜੇ ਬੰਦੇ 'ਚ ਹੋਊ ਕੁਛ ਦਮ ਹੋਊਗਾ, ਜਿਹਦੀ ਆਵਾਜ਼ 'ਚ ਦਮ ਹੋਊਗਾ ਜਾਂ ਜਿਹਨੂੰ ਨੌਲੇਜ ਹੋਊ, ਉਹੀ ਗਾਉਂਦਾ ਸੀ।
ਹਾਂਜੀ ਹਾਂਜੀ, ਬਿਲਕੁਲ।
ਹਰੇਕ ਦੇ ਵੱਸ ਦੀ ਗੱਲ ਨਹੀਂ ਸੀ।
ਹਰੇਕ ਦੇ ਵੱਸ ਦੀ ਬਿਲਕੁਲ ਗੱਲ ਨਹੀਂ ਸੀ ਜੀ। ਜਿਹਦੀ ਆਵਾਜ਼ 'ਚ ਦਮ ਹੁੰਦਾ ਜਾਂ ਉਹਨੂੰ ਨੌਲੇਜ ਹੁੰਦੀ ਜਾਂ ਸਟੇਜ ਬੰਨ੍ਹ ਸਕਦਾ ਸੀਗਾ, ਉਹਨੂੰ ਲੋਕੀ ਪਸੰਦ ਕਰਦੇ ਸੀਗੇ, ਉਹਨੂੰ ਸੁਣਨਾ ਵਧੀਆ ਸਮਝਦੇ ਸੀਗੇ ਜੀ।
ਤੇ ਬਾਈ ਧਰਮਪ੍ਰੀਤ ਭਿੰਦਰ ਡੱਬਵਾਲੀਆ, ਤੁਸੀਂ ਗੱਲ ਕਰੀ, ਉਹਨਾਂ ਨਾਲ ਕੋਈ ਯਾਦ ਤੁਹਾਡੀ ਅਜਿਹੀ ਕੋਈ ਸਾਂਝੀ ਜਿਹੜੀ ਤੁਹਾਨੂੰ ਅੱਜ ਵੀ ਨਹੀਂ ਭੁੱਲਦੀ ਹੈਗੀ?
ਹਾਂਜੀ, ਉਹਨਾਂ ਨਾਲ ਯਾਦ ਬਹੁਤ ਸੀਗੀ ਇੱਕ ਬਹੁਤ ਵੱਡੀ। ਸਾਡੇ ਆਦਰਸ਼ ਨਗਰ ਜੀ ਆਪਣੇ ਲੁਧਿਆਣੇ ਵਿਖੇ ਸਾਡੇ ਬਾਈ ਜੀ ਭਿੰਦਰ ਡੱਬਵਾਲੀ ਜੀ ਰਹਿੰਦੇ ਹੁੰਦੇ ਸੀਗੇ, ਸੁਰਿੰਦਰ ਗੋਇਲ ਜੀ, ਗੋਇਲ ਕੰਪਨੀ ਦੇ ਵਿੱਚ ਸੀਗੇ ਉਹ। ਤੇ ਉਹ ਮਤਲਬ ਸਾਰੇ ਕਲਾਕਾਰਾਂ ਨੂੰ ਉੱਥੇ ਹੀ ਰੱਖਦੇ ਹੁੰਦੇ ਸੀਗੇ, ਉੱਥੇ ਹੀ ਤਿਆਰੀ ਕਰਵਾਉਂਦੇ ਹੁੰਦੇ ਸੀਗੇ। ਤੇ ਉਹਨਾਂ ਨਾਲ ਹੀ ਮੈਂ ਉੱਥੇ ਯਾਦਾਂ ਤਾਜ਼ੀਆਂ ਕਰਦਾ ਸੀਗਾ। ਤੇ ਜਿਵੇਂ ਕੋਈ ਮੈਂ ਹਾਰਮੋਨੀਅਮ ਵਜਾ ਦੇਣਾ ਜਾਂ ਢੋਲਕ ਵਜਾ ਦੇਣੀ, ਭਿੰਦਰ ਡੱਬਵਾਲੀ ਜੀ ਨੇ ਕਹਿਣਾ, "ਬਾਈ ਤੇਰਾ ਗਾਣਾ ਵੀ ਕਰਾਂਗੇ।" ਤੇ ਪਰ ਉਹ ਬੰਦੇ ਬਹੁਤ ਵਧੀਆ ਨੇ, ਉਹਨਾਂ ਨੇ ਮੈਨੂੰ ਕਿਹਾ ਵੀ, ਬੁਲਾਇਆ ਵੀ, ਫਿਰ ਉਹ ਬਠਿੰਡੇ ਚਲੇ ਗਏ, ਫਿਰ ਮੈਂ ਬਠਿੰਡੇ ਵੀ ਗਿਆ। ਤੇ ਬਸ ਮੇਰੇ ਕੋਲ ਟਾਈਮ ਨਹੀਂ ਰਿਹਾ ਉਹਨਾਂ ਨੂੰ ਮਿਲਣ ਦਾ, ਪਰ ਉਹਨਾਂ ਵੱਲੋਂ ਯੈਸ ਸੀ, ਜਾਂ ਕਿਸਮਤ ਕਹਿ ਲਈਏ ਇੱਥੇ ਜਾਂ ਪੈਸਾ ਕਹਿ ਲਈਏ, ਕਈ ਗੱਲਾਂ ਆ ਜਾਂਦੀਆਂ ਨੇ।
ਉਹਨਾਂ ਨੇ ਮੰਗਿਆ ਤੁਹਾਡੇ ਤੋਂ ਪੈਸਾ ਜਾਂ ਕਦੇ ਸਬੱਬ ਨਹੀਂ ਬਣੇ?
ਨਹੀਂ, ਨਹੀਂ। ਨਹੀਂ, ਭਿੰਦਰ ਡੱਬਵਾਲੀ ਨੇ ਜੀ ਕੋਈ ਪੈਸਾ ਨਹੀਂ ਮੰਗਿਆ। ਉਹ ਤਾਂ ਕਹਿੰਦੇ ਸੀ, "ਯਾਰ ਠੀਕ ਹੈ, ਤੂੰ ਵਧੀਆ ਮੁੰਡਾ ਹੈ ਤੇ ਵਧੀਆ ਆਵਾਜ਼ ਹੈ, ਮੈਂ ਤੈਨੂੰ ਰਿਕਾਰਡ ਕਰਕੇ ਦੁਨੀਆ ਦੇ ਵਿੱਚ ਲੈ ਕੇ ਆਵਾਂਗਾ।"
ਠੀਕ ਹੈ।
ਪਰ ਕੁਝ ਘਰ ਦੇ ਹਾਲਾਤਾਂ ਨੇ ਸਰ ਮੈਨੂੰ ਉੱਥੋਂ ਮੋੜ ਲਿਆ, ਜਿਸ ਕਰਕੇ ਮੈਨੂੰ ਗਾਇਕੀ ਤੋਂ ਮੁੜਨਾ ਪਿਆ। ਇਸ ਕਰਕੇ ਮੈਂ ਅੱਗੇ ਨਹੀਂ ਆ ਸਕਿਆ।
ਪਰ ਅੱਜ ਦੇ ਟਾਈਮ 'ਚ ਅਫਸੋਸ ਹੈਗਾ ਵੀ ਜੇ ਤੁਸੀਂ ਮਿਲ ਲੈਂਦੇ ਸ਼ਾਇਦ ਅੱਜ ਕੁਛ ਨਾ ਕੁਛ।
ਸਰ, ਮੈਂ ਕਹਿੰਦਾ ਜੇ ਉਹ ਟਾਈਮ 'ਚ ਮੈਂ ਉਹਨਾਂ ਨੂੰ ਮਿਲ ਲੈਂਦਾ, ਸ਼ਾਇਦ ਅੱਜ ਮੈਂ ਵੀ ਸੁਪਰਸਟਾਰ ਹੁੰਦਾ। ਮੈਂ ਵੀ ਕਲਾਕਾਰਾਂ ਵਾਂਗੂ ਕਿਤੇ ਵਧੀਆ ਜਗ੍ਹਾ ਦੇ ਵਿੱਚ ਰਹਿੰਦਾ ਹੁੰਦਾ ਤੇ ਜਾਂ ਚੰਡੀਗੜ੍ਹ ਰਹਿੰਦਾ ਹੁੰਦਾ ਜਾਂ ਬੰਬੇ ਰਹਿੰਦਾ ਹੁੰਦਾ। ਉਹ ਟਾਈਮ ਨੂੰ ਤਾਂ ਯਾਦ ਕਰਕੇ ਭਾਜੀ ਬਹੁਤ ਮਨ 'ਚੋਂ ਇੱਕ ਭੁੱਬ ਨਿਕਲਦੀ ਹੈ, ਧਾਹ ਨਿਕਲਦੀ ਹੈ ਕਿ ਯਾਰ ਜੇ ਅਸੀਂ ਉਹ ਟਾਈਮ 'ਚ ਉਹਨਾਂ ਨੂੰ ਮਿਲ ਲੈਂਦੇ, ਸ਼ਾਇਦ ਅੱਜ ਆਪਾਂ ਵੀ ਸੁਪਰਸਟਾਰ ਹੁੰਦੇ।
ਫਿਰ ਜਾਣੀ ਉਹਨਾਂ ਨਾਲ ਤੁਹਾਡਾ ਰਾਬਤਾ ਉਦੋਂ ਟੁੱਟਿਆ ਵੀ ਉਹ ਚਲੇ ਗਏ ਬਠਿੰਡੇ ਤੇ ਤੁਸੀਂ ਸੰਗਰੂਰ ਚਲੇ ਗਏ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਫਿਰ ਉਹ ਫਾਸਲੇ ਪੈ ਗਏ, ਕਿਤੇ ਹਰ ਟਾਈਮ ਮਿਲਣਾ ਹਨਾ, ਫਿਰ ਫਰਕ ਪੈ ਜਾਂਦਾ।
ਹਾਂਜੀ, ਬਸ ਫਾਸਲੇ ਪੈ ਗਏ ਜੀ। ਫਾਸਲੇ ਵਿੱਚ ਫਿਰ ਸਮਾਂ ਵੀ ਇੱਕ ਬਹੁਤ ਵੱਡੀ ਚੀਜ਼ ਹੈ ਜੀ। ਜਦੋਂ ਸਮਾਂ ਹੁੰਦਾ, ਕਈ ਵਾਰੀ ਅਗਲੇ ਕੋਲੇ ਸਮਾਂ ਨਹੀਂ ਹੁੰਦਾ, ਆਪਣੇ ਕੋਲੇ ਸਮਾਂ ਹੁੰਦਾ। ਇਹ ਕੁਝ ਸਮੇਂ ਦੀਆਂ ਗੱਲਾਂ ਸੀਗੀਆਂ, ਸਮੇਂ ਨੇ ਇੱਧਰ ਉੱਧਰ ਕਰਤਾ ਜੀ, ਬਾਕੀ ਤਾਂ ਸਭ ਚੱਲੀ ਗਿਆ।
ਤੇ ਤੁਹਾਡੇ ਵੇਲੇ ਭਾਜੀ, ਹੁਣ ਤਾਂ ਜਿੱਦਾਂ ਜੀਮੇਲਾਂ ਚੱਲ ਪਈਆਂ, ਕੰਟੈਕਟ ਨੰਬਰ ਚੱਲ ਪਏ, ਉਦੋਂ ਫੋਨਾਂ ਦਾ ਯੁੱਗ ਹੈ ਨਹੀਂ ਸੀ। ਤੇ ਆਮ ਲੋਕ, ਪਬਲਿਕ ਤੁਹਾਡੇ ਨਾਲ ਪ੍ਰੋਗਰਾਮਾਂ ਲਵਾਉਣ ਦਾ ਕਿਵੇਂ ਸੰਪਰਕ ਕਰਦੇ ਹੁੰਦੇ ਸੀ?
ਸਾਡੇ ਨਾਲ ਜੀ ਸੰਪਰਕ ਬਸ ਜਿਵੇਂ ਹੁਣ ਆਪਣੇ ਲਾਗੇ ਪਿੰਡਾਂ ਦੇ ਲੋਕ ਹੁੰਦੇ ਆ, ਉਹ ਜਾਣਦੇ ਹੁੰਦੇ ਆ ਕਿ ਯਾਰ ਉਹ ਫਲਾਣੇ ਪਿੰਡ ਦਾ ਮੁੰਡਾ ਕਲਾਕਾਰ ਹੈ, ਉਹਨੂੰ ਬੁਲਾਉਣੇ ਆ। ਉਹ ਸਿੱਧਾ ਜਾਂ ਤਾਂ ਡਾਇਰੈਕਟ ਆ ਕੇ ਸਾਨੂੰ ਘਰੇ ਆ ਕੇ ਮਿਲਦੇ ਤੇ ਜਾਂ ਫਿਰ ਕਿਸੇ ਰਾਹੀਂ ਆ ਕੇ ਮਿਲਦੇ ਸਾਨੂੰ ਵੀ ਯਾਰ ਇਹ ਉੱਥੋਂ ਆਏ ਆ ਬੰਦੇ, ਤੈਨੂੰ ਮਿਲਣਾ ਚਾਹੁੰਦੇ ਆ, ਤੂੰ ਪ੍ਰੋਗਰਾਮ ਕਰੇਗਾ? ਐਦਾਂ ਸਾਡੇ ਮੇਲ ਹੁੰਦੇ ਸੀ। ਫੋਨਾਂ ਦਾ ਤਾਂ ਯੁੱਗ ਹੁਣ ਆਇਆ ਜੀ, ਜਾਂ ਪਿਛਲੇ ਟਾਈਮ ਤੋਂ ਚੱਲ ਰਿਹਾ, ਪਰ ਸਾਡੇ ਵੇਲੇ ਕੋਈ ਇਹਨਾਂ ਦਾ ਫੋਨਾਂ ਦਾ ਰਿਸਪੌਂਸ ਨਹੀਂ ਹੁੰਦਾ ਸੀਗਾ।
ਤੇ ਭਾਜੀ, ਸਭ ਤੋਂ ਪਹਿਲਾ ਪ੍ਰੋਗਰਾਮ ਕਿੰਨੇ ਕੁ ਪੈਸੇ ਲੈ ਕੇ ਤੁਸੀਂ ਲਾਇਆ, ਕੋਈ ਯਾਦ ਹੈ ਤੁਹਾਨੂੰ ਅੱਜ ਟਾਈਮ?
ਨਹੀਂ ਨਹੀਂ ਭਾਜੀ, ਸਾਡੇ ਸੁਨਾਮ ਵਿਖੇ ਸ਼ਹੀਦ ਊਧਮ ਸਿੰਘ ਜੀ ਦਾ ਇੱਕ ਮੇਲਾ ਹੁੰਦਾ ਹੈ। ਉਦੋਂ ਮੇਰੀ ਕੈਸਟ ਆਈ ਸੀ ਨੀਲੇ ਬਗਲੇ ਚਿੱਟੇ ਮੋਰ। ਤੇ ਉਹ ਕਲੱਬ ਦੇ ਮੁੰਡੇ ਮੇਰੇ ਘਰੇ ਆਏ, ਕਹਿੰਦੇ ਬਾਈ ਤੈਨੂੰ ਪ੍ਰੋਗਰਾਮ ਤੇ ਲੈ ਕੇ ਜਾਣਾ ਹੈ, ਕਿੰਨੇ ਪੈਸੇ ਲਏਗਾ? ਮੈਂ ਕਿਹਾ ਬਾਈ ਯਾਰ ਕੋਈ ਗੱਲ ਨਹੀਂ, ਤੁਸੀਂ ਮਾਣ ਕਰਕੇ ਆਇਓ, ਮੈਂ ਤੁਹਾਡੇ ਨਾਲ ਫ੍ਰੀ ਹੀ ਚੱਲਾਂਗਾ। ਉਹ ਕਹਿੰਦੇ ਬਾਈ ਯਾਰ ਤੂੰ ਸਾਨੂੰ ਪਹਿਲਾ ਕਲਾਕਾਰ ਇਦਾਂ ਦਾ ਮਿਲਿਆ ਜਿਹੜਾ ਸਾਨੂੰ ਕਹਿੰਦਾ ਮੈਂ ਫ੍ਰੀ ਚੱਲਾਂਗਾ। ਕਹਿੰਦਾ ਬਾਕੀ ਸਾਡੇ ਹਰਭਜਨ ਮਾਨ ਤੇ ਉੱਥੇ ਹਰਭਜਨ ਸ਼ੇਰਾ, ਹੋਰ ਵੀ ਕਾਫੀ ਕਲਾਕਾਰ ਆਏ ਸੀਗੇ।
ਠੀਕ ਹੈ।
ਤੇ ਪਰ ਉਹਨਾਂ ਦੇ ਵਿੱਚੋਂ ਮੈਂ ਸਮਝਦਾ ਕਿ ਮੈਂ ਫ੍ਰੀ ਇੱਕ ਸੇਵਾ ਤੌਰ ਤੇ ਗਿਆ ਸੀਗਾ ਵੀ ਚਲੋ ਆਪਣੇ ਏਰੀਏ ਦੇ ਬੰਦੇ ਆ, ਆਪਣੇ ਯਾਰ ਦੋਸਤ ਨੇ, ਚਲੋ ਕਲੱਬ ਹੈ, ਵਧੀਆ ਕਲੱਬ ਸੀ ਉਹਨਾਂ ਦਾ ਜੀ।
ਜਾਣੀ ਪਹਿਲਾ ਪ੍ਰੋਗਰਾਮ ਤੁਸੀਂ ਉਹ ਵੀ ਫ੍ਰੀ ਆਫ ਕੋਸਟ ਲਾਇਆ?
ਹਾਂਜੀ ਹਾਂਜੀ, ਬਸ ਇੱਕ ਸ਼ਹੀਦਾਂ ਦੇ ਨਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ ਜੀ। ਸਾਡੇ ਸ਼ਹੀਦ ਊਧਮ ਸਿੰਘ ਜੀ ਹੋਏ ਨੇ ਉੱਥੇ, ਬਹੁਤ ਕਹਿ ਲਈਏ ਕਿ ਆਲ ਵਰਲਡ ਦੇ ਵਿੱਚ ਨਾਮ ਚੱਲਦਾ ਉਹਨਾਂ ਦਾ।
ਜਾਣੀ ਫਿਰ ਇਹ ਕਹਿ ਸਕਦੇ ਆ ਵੀ ਤੁਹਾਡੀ ਭਲਾ ਮਾਨਸੀ ਜਾਂ ਕਦੇ ਪੈਸੇ ਦੀ ਮੰਗ ਨਹੀਂ ਕੀਤੀ, ਕਿਉਂਕਿ ਲੋਕ ਤਾਂ ਆ ਕੇ ਤੁਹਾਨੂੰ ਪੁੱਛਦੇ ਸੀ ਕਿੰਨੇ ਪੈਸੇ ਲੈਣੇ ਆ, ਤੇ ਫਿਰ ਤੁਸੀਂ ਹਰ ਵਾਰ ਫ੍ਰੀ ਕਹਿ ਦਿੰਦੇ?
ਨਹੀਂ ਨਹੀਂ ਭਾਜੀ, ਕਈ ਜਗ੍ਹਾ ਤੇ ਇਹ ਹੁੰਦਾ ਸੀਗਾ ਵੀ ਚਲੋ ਪੈਸੇ ਲੈਣੇ ਵੀ ਪੈਂਦੇ ਸੀ, ਜਿਵੇਂ ਕਿਸੇ ਵਿਆਹ ਦਾ ਪ੍ਰੋਗਰਾਮ ਆ ਗਿਆ। ਅਸੀਂ ਉਦੋਂ ਭਾਜੀ 5000 ਦੇ ਵਿੱਚ, 4500, 4000 ਦੇ ਵਿੱਚ ਸ਼ੋਅ ਲਾਏ ਹੁੰਦੇ ਸੀਗੇ।
ਉਦੋਂ?
ਉਦੋਂ।
ਕਿੰਨੇ ਬੰਦੇ ਹੁੰਦੇ ਸੀ?
ਅਸੀਂ ਉਹਦੇ ਵਿੱਚ ਉਹਨਾਂ ਢੋਲਕੀ ਵਾਲਾ ਹੁੰਦਾ ਜੀ, ਕੀਬੋਰਡ ਵਾਲਾ ਹੁੰਦਾ ਤੇ ਮਤਲਬ ਕਿ ਇੱਕ ਹਾਰਮੋਨੀਅਮ ਵਾਲਾ ਹੁੰਦਾ ਸੀਗਾ ਤੇ ਇੱਕ ਢੋਲ ਵਾਲਾ ਹੁੰਦਾ ਸੀਗਾ ਜੀ।
ਠੀਕ ਹੈ।
ਇੱਕ ਕਾਂਗੋ ਹੁੰਦੀ ਸੀ, ਇੱਕ ਕਾਂਗੋ ਵਾਲਾ ਹੁੰਦਾ ਜੀ। ਅਸੀਂ ਇੱਕ ਸਿੰਗਰ ਹੁੰਦੀ ਸੀ ਨਾਲ ਤੇ ਇੱਕ ਪਿੱਛੇ ਮਤਲਬ ਕਿ ਬੈਕ ਵਾਲੇ ਕੋਰਸ ਵਾਲੇ ਮੁੰਡੇ ਹੁੰਦੇ ਸੀਗੇ।
ਤੇ ਵੰਡ ਕੇ ਕਿੰਨੇ ਕਿੰਨੇ ਕੁ ਪੈਸੇ ਸਾਰਿਆਂ ਦੇ ਹਿੱਸੇ ਆਉਂਦੇ ਸੀ?
ਬਸ ਸਾਨੂੰ ਤੇ ਲਾ ਲਓ ਭਾਜੀ, ਕਈਆਂ ਨੂੰ 700 ਆ ਗਿਆ, ਕਈਆਂ ਨੂੰ 1000 ਆ ਗਿਆ। ਜਿਵੇਂ ਅਸੀਂ ਮੇਨ ਹੁੰਦੇ ਸਾਨੂੰ 1000 ਆ ਜਾਂਦਾ, ਜਿਵੇਂ ਢੋਲਕੀ ਨੂੰ 200 ਦੇਤਾ, 300 ਦੇਤਾ, ਬਸ ਐਂ ਉਹਦੇ ਵਿੱਚ ਵੀ ਭਾਜੀ ਅਸੀਂ ਖੁਸ਼ ਰਹਿੰਦੇ ਸੀਗੇ ਕਿ ਯਾਰ ਬਹੁਤ ਬਣ ਗਏ।
ਵੀ ਕਮਾਇਆ ਕੁਛ।
ਕਮਾਇਆ ਕੁਛ, ਹਾਂਜੀ।
ਤੇ ਅੱਜ ਦੇ ਟਾਈਮ 'ਚ ਤਾਂ ਲੱਖਾਂ ਲੈਂਦੇ ਆ ਹਨਾ ਕਲਾਕਾਰ, ਜਿੱਦਾਂ ਸੁਣਦੇ ਆ ਵੀ ਵਧੀਆ ਅਮਾਉਂਟ ਲੈਂਦੇ ਆ, ਉਦੋਂ ਤੁਸੀਂ 5000 ਦੇ ਵਿੱਚ ਵੀ ਸੰਤੁਸ਼ਟ ਸੀਗੇ?
ਹਾਂਜੀ ਹਾਂਜੀ, ਬਿਲਕੁਲ।
ਬਈ ਕਮਾਈ ਕਰੀ ਆ।
ਕਮਾਈ ਕਰੀ ਹੈ, ਹਾਂਜੀ।
ਤੇ ਭਾਜੀ ਫਿਰ ਜਿੱਦਾਂ ਹੁਣ ਤੁਹਾਨੂੰ ਮੁਸ਼ਕਲਾਂ ਤੁਸੀਂ ਦੱਸਿਆ ਵੀ ਗਰੀਬੀ ਕਾਰਨ ਕਹਿ ਲਓ ਜਾਂ ਪੈਸੇ ਪੱਖੋਂ ਕਹਿ ਲਓ ਵੀ ਤੁਸੀਂ ਅੱਗੇ ਨਹੀਂ ਆ ਸਕੇ।
ਹਾਂਜੀ, ਹਾਂਜੀ।
ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੁਬਾਰਾ ਉੱਠੇ ਹੋ, ਪਰਮਾਤਮਾ ਕਰੇ ਤੁਸੀਂ ਹੋਰ ਬੁਲੰਦੀਆਂ ਨੂੰ ਛੂਹੋ। ਪਰ ਜਿਹੜੀ ਹੁਣ ਮੇਨ ਗੱਲ ਆ ਵੀ ਜਿੱਦਾਂ ਹੁਣ ਤੁਸੀਂ ਫਿਲਮਾਂ ਕਰ ਰਹੇ ਹੋ, ਗਾਣੇ ਕਰ ਰਹੇ ਹੋ, ਕੈਰੀ ਔਨ ਤਾਂ ਤੁਸੀਂ ਹੋ ਗਏ, ਪਰ ਉਹਦੇ ਨਾਲ ਨਾਲ ਘਰ ਚਲਾਉਣ ਦੇ ਲਈ ਕਿਹੜਾ ਕੰਮ ਕਰਦੇ ਹੋ ਅੱਜ ਦੇ ਟਾਈਮ ਦੇ ਵਿੱਚ?
ਅੱਜ ਦੇ ਟਾਈਮ ਦੇ ਵਿੱਚ ਭਾਜੀ, ਘਰ ਚਲਾਉਣ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਮੈਨੂੰ ਜ਼ਿਆਦਾ, ਮੈਂ ਪੜ੍ਹਿਆ ਲਿਖਿਆ ਹੈ ਨਹੀਂ ਸੀਗਾ, ਤੇ ਇਸ ਕਰਕੇ ਫਿਰ ਨਾਲ ਡਰਾਈਵਿੰਗ ਦਾ ਰੱਖਿਆ ਹੋਇਆ ਜੀ, ਤੇ ਨਾਲ ਮਾੜਾ ਮੋਟਾ ਹੋਰ ਸਾਈਡ ਤੋਂ ਕੰਮ ਕਰ ਲਈਦਾ ਹੈ। ਬਸ ਇੱਕ ਘਰ ਦਾ ਗੁਜ਼ਾਰਾ ਵਧੀਆ ਚੰਗੇ ਢੰਗ ਨਾਲ ਕਰੀਦਾ ਹੈ ਕਿ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਸਭ ਤੋਂ ਪਹਿਲਾਂ ਜੀ ਘਰ ਦੇਖੀਦਾ, ਪਰਿਵਾਰ ਦੇਖੀਦਾ, ਪਰਿਵਾਰ ਤੋਂ ਬਾਅਦ ਫਿਰ ਸੰਸਾਰ ਦੇਖੀਦਾ ਜੀ। ਇਸ ਕਰਕੇ ਭਾਜੀ ਜੋ ਵੀ ਹੈਗਾ ਹੈ, ਦਿੱਤਾ ਉਸ ਮਾਲਕ ਨੇ, ਮੈਂ ਉਹਦੇ ਵਿੱਚ ਅੱਜ ਵੀ ਖੁਸ਼ ਹਾਂ। ਹਰ ਚੀਜ਼ ਮੁੱਖ ਪੈਸਾ ਨਹੀਂ ਹੁੰਦਾ। ਪੈਸਾ ਤਾਂ ਕਈਆਂ ਨੂੰ ਚੰਗਾ ਲੱਗਦਾ, ਕਈਆਂ ਨੂੰ ਨਹੀਂ ਵੀ ਲੱਗਦਾ। ਪੈਸਾ ਤਾਂ ਤਕਰੀਬਨ ਕਾਗ ਬਨੇਰੇ ਦਾ ਹੈ, ਕਦੇ ਇਸ ਬਨੇਰੇ ਤੇ, ਕਦੇ ਉਸ ਬਨੇਰੇ ਤੇ।
ਇਹ ਜਸਵੰਤ ਸੰਧੀਲਾ ਸਾਹਿਬ।
ਇਹ ਹਾਂ ਜੀ, ਜਸਵੰਤ ਸੰਧੀਲਾ ਜੀ ਦਾ ਸੌਂਗ ਹੈ ਜੀ।
ਦੋ ਬੋਲ ਯਾਦ ਨੇ ਤੁਹਾਨੂੰ?
ਇਹਦੇ ਭਾਜੀ,
ਇਹ ਪੈਸਾ ਕਾਂ ਬਨੇਰੇ ਦਾ,
ਕਦੇ ਇਸ ਬਨੇਰੇ ਤੇ, ਕਦੇ ਉਸ ਬਨੇਰੇ ਤੇ, ਇਹ ਪੈਸਾ ਕਾਗ ਬਨੇਰੇ ਦਾ, ਕਦੇ ਇਸ ਬਨੇਰੇ ਤੇ, ਕਦੇ ਉਸ ਬਨੇਰੇ ਤੇ।
ਇਹ ਬੇਵਫਾ ਮਹਿਬੂਬ ਜਿਹਾ, ਕਦੇ ਆਸ਼ਕ ਤੇਰੇ ਤੇ, ਕਦੇ ਆਸ਼ਕ ਮੇਰੇ ਤੇ।
ਕਿਆ ਬਾਤ ਹੈ, ਭੱਟੀ ਸਾਹਿਬ, ਤੁਸੀਂ ਵੀ ਬਹੁਤ ਵਧੀਆ ਇਨਸਾਨ।
ਉਹਨਾਂ ਦੀ ਕਲਮ ਬਹੁਤ ਚੰਗੀ ਆ, ਕਿਉਂਕਿ 2016 ਦੇ ਵਿੱਚ ਜਨਾਬ ਜਸਵੰਤ ਸੰਧੀਲਾ ਜੀ ਨਾਲ ਆਪਣੀ ਫਿਲਮ ਆਈ ਸੀਗੀ ਵੱਡਾ ਗੀਤਕਾਰ।
ਹਾਂਜੀ, ਨਾਮ ਹੈ ਜੀ ਸੰਧੀਲਾ ਸਾਹਿਬ ਦਾ।
ਅੱਛਾ। ਤੇ ਉਸ ਤੋਂ ਬਾਅਦ ਜਿੱਦਾਂ ਤੁਸੀਂ ਪਾਲੀ ਰੇਤ ਵਾਲੀ ਦਾ ਜ਼ਿਕਰ ਕਰਿਆ, ਉਹਨਾਂ ਨਾਲ ਵੀ ਆਪਣੀ ਕੰਪਨੀ ਵਿੱਚ Chinkara Records, ਜਿਹਦੇ ਉੱਤੇ ਤੁਹਾਡੀ ਆਹ ਪੋਡਕਾਸਟ ਪੈਣੀ ਆ, ਉਹਦੇ ਵਿੱਚ ਉਹਨਾਂ ਦਾ ਗਾਣਾ ਰਿਲੀਜ਼ ਕਰਿਆ ਸੀ, ਸਰਬੱਤ ਦਾ ਭਲਾ। ਉਹ ਵੀ ਵਧੀਆ ਇਨਸਾਨ ਨੇ, ਸੀਨੀਅਰ ਬੰਦੇ ਨੇ, ਉਸਤਾਦ ਲੋਕ ਨੇ।
ਹਾਂਜੀ, ਬਿਲਕੁਲ।
ਤੇ ਬਹੁਤ ਸੋਹਣੀਆਂ ਕਲਮਾਂ ਨੇ ਉਹਨਾਂ ਦੀਆਂ। ਤੇ ਭਾਜੀ, ਫਿਰ ਤੁਸੀਂ ਜਾਂਦੇ ਜਾਂਦੇ ਹੁਣ ਕੋਈ ਆਪਦੇ ਚਾਹਣ ਵਾਲੇ ਵੀ ਕਹਿ ਸਕਦਾ, ਤੇ ਇੱਕ ਗੱਲ, ਸਵਾਲ ਮੇਰਾ ਲਾਸਟ ਰਹਿ ਗਿਆ ਵੀ ਜਦੋਂ ਤੁਸੀਂ ਆਪਦੇ ਫੀਲਡ ਤੋਂ, ਕਿਉਂਕਿ ਇੱਕ ਕਲਾਕਾਰ ਬੰਦਾ ਬਣੇ, ਉਹਦੀ ਇੱਕ ਇਮੇਜ ਹੁੰਦੀ ਆ ਵੀ ਮੈਂ ਦੁਨੀਆ ਤੋਂ ਕੁਝ ਅਲੱਗ ਕਰ ਰਿਹਾ, ਪਿੰਡ ਚੋਂ ਕੁਝ ਅਲੱਗ ਕਰ ਰਿਹਾ, ਉਦੋਂ ਤੁਹਾਡੀ ਬੱਲੇ ਬੱਲੇ ਹੋ ਗਈ। ਪਰ ਜਦੋਂ ਤੁਸੀਂ ਬ੍ਰੇਕ ਪਾਈ, ਉਸ ਤੋਂ ਬਾਅਦ ਫਿਰ ਤਾਨੇ ਮਿਹਣੇ ਮਿਲੇ ਸਰਕਲ ਦੇ ਵਿੱਚੋਂ ਕਿ ਵੀ ਨਹੀਂ, ਸਾਥ ਹੀ ਰਿਹਾ ਸਾਰਿਆਂ ਦਾ?
ਨਹੀਂ, ਦੇਖੋ ਜੀ, ਜੇ ਤਾਂ ਕੋਈ ਬੰਦਾ ਸਟਾਰ ਬਣ ਜਾਂਦਾ ਹੈ ਤਾਂ ਸਾਰੇ ਕਹਿੰਦੇ ਸਾਡਾ ਯਾਰ ਹੈ।
ਠੀਕ ਹੈ।
ਤੇ ਜਦੋਂ ਬੰਦਾ ਕੋਈ ਸਟਾਰ ਨਹੀਂ ਬਣਦਾ, ਅੱਧ ਵਿਚਕਾਰ ਰਹਿ ਜਾਂਦਾ, ਫਿਰ ਕਹਿੰਦੇ ਕਿਹੜਾ ਕਲਾਕਾਰ ਹੈ ਯਾਰ, ਇਹਨੂੰ ਕਿਹੜਾ ਪੁੱਛਦਾ। ਲੋਕਾਂ ਨੇ ਤਾਨੇ ਬੜੇ ਮਾਰਦੇ ਭਾਜੀ। ਪਹਿਲੀ ਗੱਲ ਤਾਂ ਪਿੰਡ ਦੇ ਲੋਕ ਹੀ ਨਹੀਂ ਟਿਕਣ ਦਿੰਦੇ ਹੁੰਦੇ, ਜੇ ਬੰਦਾ ਨਾ ਕੁਛ ਕਰੇ, ਉਹੀ ਤਾਨੇ ਮਾਰ ਦਿੰਦੇ ਆ। ਸਾਡੇ ਪਿੰਡ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਪਰ ਮੈਨੂੰ ਕੋਈ ਰਿਸਪੌਂਸ ਨਹੀਂ ਹੁੰਦਾ। ਇਹ ਗੱਲ ਇੱਕ ਹਕੀਕਤ ਹੈ ਤੇ ਸੱਚੀ ਹੈ। ਸਾਡੇ ਭਗਵੰਤ ਮਾਨ ਜੀ ਨੇ ਹੱਟ ਪਿੱਛੇ 95 ਮੇਲਾ ਕਰਵਾਇਆ ਸੀ ਮੇਰੇ ਪਿੰਡ, ਤੇ ਉਹਨਾਂ ਨੇ ਮੈਨੂੰ ਜ਼ਰੂਰ ਬੁਲਾਇਆ ਸੀਗਾ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਕਿ ਬੜੇ ਅੱਛੇ ਸੁਲਝੇ ਹੋਏ ਇਨਸਾਨ ਨੇ ਮਾਨ ਸਾਹਿਬ, ਕਿ ਜਿਹੜੇ ਚਲੋ ਮੇਰਾ ਖਿਆਲ ਰੱਖਿਆ ਉਹ ਟਾਈਮ ਦੇ ਵਿੱਚ।
ਠੀਕ ਹੈ।
ਤੇ ਚਲੋ ਪਿੰਡ ਦੇ ਵਿੱਚ ਮੇਰੇ ਯਾਰ ਬੇਲੀ ਵੀ ਬਥੇਰੇ ਆ, ਤੇ ਪਿੰਡ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਜੀ, ਤਾਨੇ ਮਾਰਨ ਵਾਲੇ ਵੀ ਹੁੰਦੇ ਆ ਤੇ ਸਰਾਹੁਣ ਵਾਲੇ ਵੀ ਹੁੰਦੇ ਆ ਜੀ।
ਉਹ ਏਦਾਂ ਨਾ ਵੀ ਇੱਕ ਤਾਂ ਹੁਣ ਕਿਸਮਤ ਪੱਖੋਂ ਪਿੱਛੇ ਰਹਿਣਾ ਪੈ ਗਿਆ ਤੇ ਕੁਝ ਲੋਕਾਂ ਦੇ ਤਾਨੇ ਮਿਹਣੇ ਬੰਦੇ ਨੂੰ ਡਬਲ ਕਹਿ ਲਓ ਵੀ ਮਾਰ ਲੈਂਦੇ, ਇੱਕ ਬੰਦਾ ਮਰਦਾ ਨਹੀਂ। ਹਾਂਜੀ, ਉਸ ਸਮੇਂ ਦਾ ਮਾਹੌਲ ਕਿਸੇ ਤੇ ਨਾ ਆਵੇ।
ਹਾਂਜੀ, ਹਾਂਜੀ।
ਤੇ ਜਾਂਦੇ ਜਾਂਦੇ ਤੁਸੀਂ ਕੀ ਸੁਨੇਹਾ ਜਾਂ ਮੈਸੇਜ ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ
ਅੱਜ ਕੱਲ੍ਹ ਦੇ ਵਿੱਚ ਤਾਂ ਮੈਂ ਜੀ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਜੇ ਤੁਸੀਂ ਕਲਾਕਾਰ ਬਣਨਾ ਹੈ, ਕੋਈ ਵਧੀਆ ਸਪੋਰਟ ਲੈ ਕੇ ਬਣੋ, ਚਾਰ ਪੈਸੇ ਲਾ ਕੇ ਬਣੋ। ਜੇ ਤੁਸੀਂ ਆਮ ਗਾਉਣਾ ਹੈ, ਆਮ ਗਾਇਕੀ ਨੂੰ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ, ਪੈਸੇ ਨੂੰ ਸਲਾਮਾਂ ਨੇ, ਜਾਂ ਕਿਸਮਤ ਹੋਵੇ, ਕੋਈ ਚੰਗਾ ਬੰਦਾ ਮਿਲ ਜੇ ਜਿਹੜਾ ਤੁਹਾਡੀ ਬੇੜੀ ਪਾਰ ਲਾ ਦੇ। ਜਿੱਦਾਂ ਕਿ ਤੁਸੀਂ ਸਾਨੂੰ ਭੱਟੀ ਸਾਹਿਬ, ਸਤਿਕਾਰਯੋਗ ਸਾਡੇ ਭੱਟੀ ਲਵਲੀ ਜੀ, ਤੁਸੀਂ ਮਿਲੇ ਮੈਨੂੰ, ਤੇ ਤੁਸੀਂ ਵੀ ਚਲੋ ਕੁਝ ਵੀ ਕੀਤਾ, ਮੈਨੂੰ ਕੈਮਰੇ ਦੇ ਅੱਗੇ ਲਿਆ ਕੇ ਖੜਾ ਕੀਤਾ। ਅੱਜ ਤੋਂ ਪਹਿਲਾਂ ਮੈਂ ਕਿਸੇ ਕੈਮਰੇ ਅੱਗੇ ਨਹੀਂ ਆਇਆ। ਇੱਕ ਤੁਸੀਂ ਮੇਰੇ ਬਹੁਤ ਅੱਛੇ ਇਨਸਾਨ ਮਿਲਣ ਦੇ ਬਾਵਜੂਦ ਅੱਜ ਮੈਂ ਕੈਮਰੇ ਅੱਗੇ ਆ ਕੇ ਬਹੁਤ ਖੁਸ਼ ਹਾਂ। ਜਿਹੜੇ ਵੀ ਮੇਰੇ ਦੋਸਤ, ਮੇਰੇ ਮਿੱਤਰ, NRI, ਜਿੰਨੇ ਵੀ ਇੰਟਰਵਿਊ ਦੇਖਦੇ ਆ, ਬਾਈ ਜੀ, ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੱਥ ਜੋੜ ਕੇ ਆ। ਇਸ ਇੰਟਰਵਿਊ ਨੂੰ ਜਿੰਨੀ ਵੀ ਸ਼ੇਅਰ ਹੁੰਦੀ ਹੈ, ਲਾਈਕ ਹੁੰਦੀ ਹੈ, ਕਮੈਂਟ ਹੁੰਦਾ ਹੈ, ਵੱਧ ਤੋਂ ਵੱਧ ਕਰਿਓ। ਮੇਰੇ ਰੱਬ ਵਰਗੇ ਮੇਰੇ ਦੋਸਤ ਭੱਟੀ ਲਵਲੀ ਜੀ ਦਾ ਬਹੁਤ ਬਹੁਤ ਧੰਨਵਾਦ।
ਭਾਜੀ।